ਮੇਰੇ ਦੋ ਜਵਾਈ ਗੁਜ਼ਰ ਗਏ ਸੀ, ਮੈਂ ਜਮੇ ਖਤਮ ਹੋ ਗਿਆ ਸੀ। ਟਾਈਮ ਸਾਡੇ ਕੋਲ ਹੈਗਾ, ਸਿਰਫ ਜਜ਼ਬੇ ਦੀ ਲੋੜ ਹੈ। ਥੋੜ੍ਹੀ ਜਿਹੀ ਚੰਗਿਆੜੀ ਲਾ ਲਓ, ਭਾਂਬੜ ਆਪੇ ਮੱਚ ਜੂਗਾ। ਜਿਹੜਾ ਬੰਦਾ ਆਪਣੇ ਵਾਸਤੇ ਇੱਕ ਘੰਟਾ ਨਹੀਂ ਕੱਢ ਸਕਦਾ, ਉਹ ਕਿਸੇ ਵਾਸਤੇ ਕੁਛ ਨਹੀਂ ਕਰ ਸਕਦਾ। ਸਾਡੀ ਜਿਹੜੀ ਕਮਾਈ ਹੈ ਉਹ ਸਾਡੇ ਬੱਚਿਆਂ ਨੇ ਖਾ ਜਾਣੀ ਹੈ, ਸਾਡੇ ਅਸੀਂ ਤਾਂ ਮਰ ਜਾਵਾਂਗੇ, ਹੋਰ ਲੈ ਜੂਗਾ। ਕੋਈ ਸਾਡੇ ਕਿਸ ਕੰਮ ਦੀ ਹੈ ਵੀ ਸਾਡੇ ਕੰਮੇ ਨਹੀਂ ਆਈ ਉਹ। ਜੇ ਅਸੀਂ ਆਪਣੇ ਸਰੀਰ ਨੂੰ ਬਚਾਉਣ ਵਾਸਤੇ ਇੱਕ ਘੰਟਾ ਲਾ ਲਈਏ, ਕਮਾਈ ਤਾਂ ਫੇਰ ਵੀ ਉਨੀ ਹੋ ਜਾਣੀ ਆ। ਉਹਦੇ ਨਾਲ ਮੈਂ ਵਾਹੁਣਾ ਤਰਫਾਲੀ ਨਾਲ ਜਗ੍ਹਾ 15 ਵਿਸਵੇ ਜਗ੍ਹਾ ਮੈਂ ਪਿਆਜ਼ ਵੀ ਲਾਉਣਾ, ਲਸਣ ਵੀ ਲਾਇਆ ਵਾ, ਹੱਥ ਉਹਦੇ ਨਾਲ ਕਰਦਾ।
ਅੱਛਾ,
ਕਿਤੇ ਵੀ ਮੈਂ ਜਾਂਦਾ, ਮੇਰੇ 2-3 medal ਪੱਕੇ ਨੇ, ਹਰੇਕ ਗੇਮ 'ਚ 2-3 2-3 ਪੱਕੇ ਨੇ,
ਮਤਲਬ ਜਿੱਥੇ ਮਰਜ਼ੀ ਚਲੇ ਜਾਓ, ਦੋ medal ਜਿੱਤ ਕੇ ਆਉਣੇ ਆ।
ਜਿੱਥੇ ਦੋ ਪੱਕੇ ਨੇ, ਪੱਕੇ ਨੇ। ਹੁਣ ਮਸਤੂਆਣਾ ਸਾਹਿਬ ਕੋਲ 3 ਮਿਲ ਗਏ ਤੇ।
ਕੀ ਬਾਤ ਹੈ। ਅੱਛਾ, ਜਿਹੜੇ ਤੁਹਾਡੇ ਨਾਲ ਦੇ, ਤੁਹਾਡੀ ਉਮਰ ਦੇ ਤੁਹਾਡੇ ਸਾਥੀ ਨੇ, ਕੀ ਕਰਦੇ ਨੇ ਉਹ?
ਹਾਂਜੀ ਹਾਂਜੀ।
ਕੀ ਹੋਊਗੀ?
ਉਹਨਾਂ ਨੇ ਕੁਛ ਨਹੀਂ ਕਰਨਾ ਜੀ, ਉਹਨਾਂ ਕੀ ਕਰਨਾ, ਉਹ ਤਾਂ ਬਸ ਸਰਿਆ ਪਈ ਆ, ਮਾੜਾ ਮੋਟਾ ਖੇਤੀ ਦੇ ਕੰਮ ਨੇ ਜਾਂ ਘਰੇਲੂ ਕੰਮ ਨੇ, ਵਿਹਲੇ ਬੈਠੇ ਉਹਨਾਂ ਕੀ ਕਰਨਾ।
ਹਾਂ ਹਾਂ, ਬਹੁਤੇ ਤਾਂ ਮੰਜੇ ਦੇ ਉੱਤੇ ਹੋਣਗੇ, ਬਹੁਤੇ ਮੰਜੇ ਤੇ ਹੀ ਹੋਣਗੇ।
ਕਈ ਤਾਂ ਮੇਰੇ ਨਾਲ, ਹਾਂਜੀ, ਬਹੁਤ ਕਈ ਚਲੇ ਵੀ ਗਏ ਮੰਜੇ ਪਰ ਹੋਣਗੇ।
ਅੱਛਾ
ਜਦੋਂ ਅਸੀਂ ground 'ਚ ਹੁੰਦੇ ਹਾਂ, ਬਨੈਣ ਭਿੱਜੀ ਵੀ ਹੁੰਦੀ ਸਾਡੀ, ਤੁਸੀਂ ਇਹ ਮੰਨ ਲਓ 5 ਕਿਲੋਮੀਟਰ ਕੱਲ੍ਹ ਮੈਂ ਲਾ ਕੇ ਆਇਆ, 6.25 ਕਿਲੋਮੀਟਰ ਪਰਸੋਂ ਲਾਈ ਦੀ 5 ਕਿਲੋਮੀਟਰ।
ਅੱਛਾ।
ਆਹ ਠੰਡ ਕਰਕੇ ਮੈਂ ਜਾਂਦਾ ਨਹੀਂ ਸੀ, ਫਿਰ ਨੈਸ਼ਨਲ ਨੇੜੇ ਆਉਣ ਕਰਕੇ ਫਿਰ ਮੈਂ ਕਿਹਾ ਵੀ ਹੁਣ ਲਾ 5-4 ਦਿਨ, ਫਿਰ ਸਾਲਾ ਸਾਹ ਚੜ੍ਹਨ ਲੱਗ ਗਿਆ, ਪਰ ਸਾਹ ਸੂਹ ਕੋਈ ਨਹੀਂ ਚੜ੍ਹਿਆ।
ਬਚਪਨ ਕਿਹੋ ਜਿਹਾ ਸੀ ਤੁਹਾਡਾ ਬਚਪਨ?
ਬਚਪਨ ਬਹੁਤ ਮਾੜਾ ਸੀ ਬੇਟੇ, ਬਹੁਤ। ਉਹ ਟਾਈਮ ਗਰੀਬੀ ਬਹੁਤ ਹੁੰਦੀ ਸੀ, ਕੋਈ ਬੰਦਾ ਐਵੇਂ ਫੜਾ ਮਰ ਜਾਵੇ, ਪਿਆ ਮਰ ਜਾਵੇ, ਪਰ ਉਹ ਟਾਈਮ ਤਾਂ ਕੋਈ ਉਹ ਬੰਦਾ ਠੀਕ ਨਹੀਂ, ਸ਼ਹਿਰਾਂ ਨੂੰ ਛੱਡ ਕੇ ਪਿੰਡਾਂ 'ਚ ਤਾਂ ਬਹੁਤ ਬੁਰੀ ਹਾਲਤ ਸੀ।
ਅੱਛਾ। ਹੂੰ ਹੂੰ
ਉਹ ਟਾਈਮ ਸਾਬਣ ਕੋਈ ਨਹੀਂ ਸੀ ਨਹਾਉਣ ਨੂੰ, ਕੱਪੜੇ ਧੋਣ ਨੂੰ ਕੋਈ ਸਾਬਣ ਨਹੀਂ ਸੀ। ਇੱਕ ਰਿੰਡ ਹੁੰਦੀ ਹੈ, ਰਿੰਡੀ ਆ ਹੁੰਦੀ ਹੈ, ਉਹਦੀ ਸਾਬਣ ਬਣਾਉਂਦੇ ਸੀਗੇ, ਜਾਂ ਨਿੰਮ ਦੇ ਨਮੌਲੀ ਦੀ ਸਾਬਣ ਬਣਦੀ ਸੀ।
ਹਾਂਜੀ। ਹੂੰ।
ਉਹ ਟਾਈਮ ਕਿਸੇ ਕੋਲ ਗਰੀਬਾਂ ਕੋਲ ਥਾ ਹੀ ਨਹੀਂ ਕੁਛ। ਦੀ ਕਹਾਣੀ ਹੈ, ਪਰਮਾਤਮਾ ਨੇ ਮੇਰੇ ਕੋਲ ਕਰਮ ਚੰਗੇ ਕਰੇ ਵੀ ਹੋਣਗੇ। ਵਿਆਹ ਹੋ ਗਿਆ, ਉਹ ਕਰਮ ਵਾਲੀ ਆ ਗਈ, ਬੱਚੇ ਜਿਨ੍ਹਾਂ ਨੇ ਜਨਮ ਲਿਆ ਉਹ ਕਰਮ ਵਾਲੇ ਆ ਗਏ, ਜਿਹੜੀ ਵਧੀਆ ਮਤਲਬ ਪਿੱਛੇ ਨਹੀਂ ਹੱਥ ਗਿਆ, ਅੱਗੇ ਹੀ ਜਾਂਦਾ ਰਿਹਾ।
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਅੱਜ ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਅਸੀਂ ਕਰਵਾਉਣ ਜਾ ਰਹੇ ਹਾਂ, ਇਹ ਨੇ 74 ਸਾਲਾਂ ਦੇ ਬਜ਼ੁਰਗ sukhdev singh। ਹਾਲਾਂਕਿ ਮੈਂ ਬਜ਼ੁਰਗ ਨਾ ਕਹਿੰਦੇ ਹੋਏ ਜੇ ਨੌਜਵਾਨ ਕਵਾਂ ਤਾਂ ਬਿਲਕੁਲ ਸਹੀ ਫੱਬੂਗਾ, ਕਿਉਂਕਿ ਜਿੰਨੀ ਤਾਕਤ ਔਰ ਜਿੰਨੀ ਚੁਸਤੀ ਇਹਨਾਂ ਦੇ ਵਿੱਚ 74 ਸਾਲ ਦੀ ਉਮਰ ਦੇ ਵਿੱਚ ਹੈ, ਜੇ ਇਸ ਦਾ ਉਲਟਾ ਕਰ ਲਈਏ 47, ਤਾਂ 47 ਸਾਲ ਦੇ ਕਿਸੇ ਇਨਸਾਨ ਦੇ ਵਿੱਚ ਵੀ ਨਹੀਂ ਹੋਣੀ। ਔਰ ਜੇ 47 ਦੇ ਮੂਹਰੇ ਆਪਾਂ 4 ਚੱਕ ਦਈਏ ਔਰ 17 ਲਾ ਦਈਏ ਤਾਂ 17 ਸਾਲ ਦੇ ਨੌਜਵਾਨ ਦੇ ਵਿੱਚ ਵੀ ਨਹੀਂ ਹੋਣੀ। ਤਾਂ sukhdev singh ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਕੀ ਕਵਾਂ, ਬਜ਼ੁਰਗ ਕਵਾਂ ਜਾਂ ਨੌਜਵਾਨ ਕਵਾਂ?
ਤੁਸੀਂ ਜੋ ਕਹਿਣਾ ਕਹੀ ਜਾਓ,
<laughs> ਅੱਛਾ ਜੀ।
ਜੋ ਕਹਿਣਾ ਚੰਗਾ ਲੱਗਦਾ ਕਹੀ ਜਾਓ। ਹਾਂ,
ਪਹਿਲਾਂ ਤਾਂ ਆਪਣੀ ਸਿਹਤ ਦਾ ਰਾਜ ਦੱਸ ਦਿਓ ਜੀ, ਕਿਵੇਂ ਇਹ ਸਿਹਤ, ਇਹ ਸਰੀਰ ਇੰਨਾ ਤੁਸੀਂ ਤਕੜਾ ਰੱਖਿਆ ਹੋਇਆ ਜੀ?
ਇਹ ਤਾਂ ਬੇਟੇ ਗੱਲ ਇਹ ਹੈ ਵੀ ਸਰੀਰ ਦੀ ਸੰਭਾਲ ਇਸ ਕਰਕੇ ਰੱਖੀ ਵੀ ਆ ਕਿ ਸਾਡੀ ਖੁਰਾਕ ਜਿਹੜੀ ਆ ਉਹ ਸਿੰਪਲ ਆ ਜਮਾਂ ਹੀ।
ਅੱਛਾ।
ਅਸੀਂ ਜਦੋਂ ground ਤੋਂ ਆਉਂਦੇ ਹਾਂ ਸਵੇਰੇ, ਅਸੀਂ ਚਾਹ ਦੇ ਨਾਲ ਜਾਂ ਦੁੱਧ ਦੇ ਨਾਲ ਸਾਨੂੰ ਛੋਲੇ ਮਿਲਦੇ ਆ ਖਾਣ ਨੂੰ।
ਅੱਛਾ।
ਛੋਲੇ ਖਾਂਦੇ ਹਾਂ ਅਸੀਂ, ਕੋਈ 50 ਗ੍ਰਾਮ ਦੇ 100 ਗ੍ਰਾਮ ਦੇ ਵਿੱਚ ਵਿੱਚ ਅਸੀਂ ਛੋਲੇ ਖਾ ਦਿੰਦੇ ਹਾਂ।
ਇਹ ਤੁਹਾਡੀ ਦਿਨ ਦੀ ਰੂਟੀਨ ਹੈ?
ਇਹ ਹਾਂਜੀ ਰੂਟੀਨ ਹੈ।
ਅੱਛਾ।
ਭੁੱਜੇ ਹੋਏ ਛੋਲੇ ਸਾਡੇ ਗ੍ਰਾਈਂਡ ਕਰੇ ਨੇ, ਜਾੜਾ ਜੂੜਾ ਹਨ ਨਹੀਂ, ਖਤਮ ਹੋ ਗਿਆ ਕੰਮ।
ਅੱਛਾ।
ਅਤੇ ਉਹ ਚਾਹ ਦੇ ਨਾਲ ਅਸੀਂ ਛਕ ਲੈਂਦੇ ਹਾਂ। ਅਤੇ ਬਾਕੀ ਬਾਅਦ ਦੇ ਵਿੱਚ ਫਿਰ ਦੁਪਹਿਰ ਨੂੰ ਰੋਟੀ ਦੀ ਜਿਹੜੀ ਹੈ ਉਹ ਵੀ ਸਿੰਪਲ ਆ ਮਤਲਬ।
ਅੱਛਾ ਜੀ, ਉਸ 'ਚ ਕੀ ਕੀ ਹੋ ਗਿਆ?
ਉਹ 'ਚ ਜੋ ਦਾਲ ਸਬਜ਼ੀ ਦੇ ਵਿੱਚ ਘੀ ਪਾ ਲਿਆ ਜਾਂ ਨਾ ਪਾ ਲਿਆ, ਜਾਣੀ ਇਹ ਸਾਡਾ ਦੋ ਫੁਲਕੇ ਦੋ ਸ਼ਾਮ ਨੂੰ, ਚਾਰ ਪੰਜ ਚਾਰ ਫੁਲਕੇ ਅਸੀਂ ਅੱਠ ਪਹਿਰ ਦੇ ਖਾਂਦੇ ਹਾਂ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਤੇ ਉਸ ਤੋਂ ਬਾਅਦ?
ਹਾਂਜੀ, ਇਸ ਤੋਂ ਬਾਅਦ ਤਾਂ ਫਿਰ ਕੋਈ ਹੈ ਨਹੀਂ, ਸੋ ਹੀ ਜਾਣਾ ਫਿਰ ਤਾਂ ਅੱਠ ਪਹਿਰ ਦੇ ਨਹੀਂ ਹੋ ਗਏ।
ਅੱਛਾ, ਨਹੀਂ ਰੋਟੀ ਦੋ ਟਾਈਮ ਖਾਂਦੇ ਹੋ ਦਿਨ 'ਚ?
ਹਾਂਜੀ, ਦੋ ਟਾਈਮ ਜੀ,
ਦੋ ਟਾਈਮ, ਸਵੇਰੇ ਨਾਸ਼ਤਾ ਤੇ ਦੁਪਹਿਰ ਨੂੰ ਤੁਸੀਂ ਕਿੰਨੇ ਕੁ ਵਜੇ ਕਰ ਲੈਂਦੇ ਹੋ?
ਸਵੇਰ ਨਾਲ। ਦੁਪਹਿਰੇ ਨੂੰ ਅਸੀਂ ਮਤਲਬ 11 ਕੁ ਵਜੇ ਖਾਂਦੇ ਰੋਟੀ।
ਅੱਛਾ, 11 ਵਜੇ ਖਾਂਦੇ ਹੋ, ਫਿਰ 11 ਵਜੇ ਤੋਂ ਬਾਅਦ ਕੁਛ ਨਹੀਂ ਖਾਂਦੇ?
ਹਾਂ, ਨਾ 11 ਵਜੇ ਤੱਕ ਕੁਛ ਨਹੀਂ ਖਾਣਾ ਅਤੇ ਬਾਕੀ 11 ਵਜੇ ਤੋਂ ਬਾਅਦ ਫਿਰ ਸ਼ਾਮ ਨੂੰ 8 ਵਜੇ ਫਿਰ ਦੋ ਫੁਲਕੇ ਖਾ ਲੈਣੇ ਨੇ।
ਹਾਂ ਜੀ। ਅੱਛਾ ਜੀ।
ਦੁੱਧ ਦਾ ਗਲਾਸ ਮਿਲ ਜਾਣਾ, ਦੁੱਧ ਸਾਡੇ ਘਰ ਦਾ।
ਅੱਛਾ, ਦੁੱਧ ਘਰ ਦਾ ਹੈਗਾ ਆਪਣਾ।
ਹਾਂ, ਦੁੱਧ ਘਰ ਦਾ।
ਤਾਂ ਕਿਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਟਰਾਂਸਫਰਮੇਸ਼ਨ ਕਿਵੇਂ ਆਉਂਦੀ ਹੈ? ਕਿਵੇਂ ਤੁਸੀਂ ਆਪਣੀ ਸਿਹਤ ਦੇ ਬਾਰੇ ਸੋਚਦੇ ਹੋ? ਕਿਵੇਂ ਸੋਚਦੇ ਹੋ ਕਿ ਮੈਂ ਕਸਰਤ ਕਰਨੀ ਹੈ? ਕਿਵੇਂ ਸੋਚਦੇ ਹੋ ਕਿ ਮੈਂ ਭੱਜਣਾ ਹੈ? ਔਰ ਕਿਵੇਂ ਅੱਜ ਤੁਸੀਂ ਇਹ ਆਪਣੇ ਆਪ ਨੂੰ ਇਸ ਮੁਕਾਮ ਤੇ ਪਹੁੰਚਾਇਆ ਹੋਇਆ?
ਉਹ ਬੇਟੀ ਗੱਲ ਇਹ ਹੈ, ਮੈਂ ਇੱਕ ਡਾਕਟਰ ਸੀ ਮੇਰਾ ਯਾਰ, ਮੇਰੇ ਦੋ ਜਵਾਈ ਗੁਜ਼ਰ ਗਏ ਸੀ, ਮੈਂ ਜਮ੍ਹਾਂ ਖਤਮ ਹੋ ਗਿਆ ਸੀ।
ਅੱਛਾ ਜੀ। ਓਹੋ, ਅੱਛਾ, ਉਹ ਕਿਵੇਂ?
ਬਸ ਉਹ ਇੱਕ ਪੁਲਿਸ ਦੇ ਵਿੱਚ ਸੀਗਾ, ਇੱਕ ਬਿਜਲੀ ਬੋਰਡ ਸੀਗਾ, ਅਚਾਨਕ ਬਿਮਾਰ ਹੋ ਗਏ ਬਸ। ਇੱਕ ਨੂੰ ਤਾਂ ਅਟੈਕ ਹੋ ਗਿਆ, ਛੋਟੇ ਨੂੰ ਤਾਂ ਬੜਾ ਬਿਮਾਰ ਹੋ ਗਿਆ ਸੀ।
ਹੂੰ। ਅੱਛਾ ਜੀ।
ਅਤੇ ਮੈਂ ਜਮ੍ਹਾਂ ਹੋ ਗਿਆ ਅਤੇ ਮੈਂ ਡਾਕਟਰ ਨੂੰ ਮਿਲਣ ਗਿਆ। ਮੈਂ ਉਹਨੂੰ ਕਿਹਾ ਵੀ ਗੱਲ ਯਾਰ ਆਹ ਹੋ ਗਈ। ਉਹਨੇ ਮੈਨੂੰ ਪੁੱਛਿਆ, ਮੈਂ ਉਹਨੂੰ ਦੱਸਤਾ ਵੀ ਐਂ ਕਹਾਣੀ ਹੋ ਗਈ।
ਮਤਲਬ ਦੁੱਖਾਂ ਦਾ ਪਹਾੜ ਇੱਕੋ ਟਾਈਮ ਹੀ ਘਰ 'ਚ।
ਹਾਂਜੀ, ਦੋਏ। ਅਤੇ ਫਿਰ ਉਹਨੇ ਕੀ ਕਰਿਆ, ਮੈਨੂੰ ਇੱਕ ਤਾਕਤ ਦਾ ਕੈਪਸੂਲ ਦਾ ਪੱਤਾ ਦਿਆ 50 ਰੁਪਈਏ 'ਚ।
ਅੱਛਾ।
ਮੈਨੂੰ ਉਹਨੇ ਇਹ ਗੱਲ ਕਹੀ ਵੀ ਤੂੰ ਭੱਜਿਆ ਕਰ 5 ਕਿਲੋਮੀਟਰ।
ਹੂੰ।
ਮੈਂ ਸ਼ਰਮ ਬਹੁਤ ਮੰਨਦਾ ਸੀ ਅਤੇ ਮੈਂ ਤਾਂ ਤਨ ਤੋਂ ਕੱਪੜਾ ਨਹੀਂ ਸੀ ਲਾਹੁੰਦਾ।
ਅੱਛਾ। ਹੂੰ।
ਅਤੇ ਸਾਡੇ ਲਵੇ ਦਾਣਾ ਮੰਡੀ ਆ, ਅਤੇ ਮੈਂ ਉੱਥੇ ਦਾਣਾ ਮੰਡੀ ਦੇ ਵਿੱਚ ਹਨੇਰੇ ਹਨੇਰੇ ਜਾ ਕੇ ਲੋਕਾਂ ਦੇ ਸੁੱਤੇ ਪਏ ਵੇ ਵਾਪਸ ਆ ਜਾ ਕਰਾਂ, ਦੇਖ ਨਾ ਲਵੇ ਕੋਈ, ਕੱਪੜੇ ਲਾਹੇ ਵੇ ਹੁੰਦੇ ਸੀਗੇ।
ਅੱਛਾ, ਕੋਈ ਕੋਈ ਦੇਖ ਨਾ ਲਵੇ। ਹਾਂ ਹਾਂ।
ਅਤੇ ਫਿਰ ਆ ਕੇ ਆਪਣਾ ਸੋ ਜਾਣਾ ਮੈਂ, ਬਾਹਰ ਸਕੂਲ ਚਲੇ ਜਾਣਾ।
ਹੂੰ ਹੂੰ।
ਉੱਥੇ ਜਦੋਂ ਫਿਰ ਕਿਸੇ ਸਾਡੇ ਕਲੱਬ ਸ਼ੁਰੂ ਹੋਇਆ ਸੀ ਅਤੇ ਉੱਥੇ ਕਿਸੇ ਮਾਸਟਰ ਨੂੰ ਪਤਾ ਲੱਗ ਗਿਆ ਸਾਡੇ ਨੂੰ, ਵਿਦਿਆ ਸਾਗਰ ਜੀ ਸੀਗੇ ਉਹਨਾਂ ਦਾ ਨਾਂ, ਅਤੇ ਉਹ ਮੈਨੂੰ ਕਹਿੰਦੇ ਵੀ ਤੂੰ ਭੱਜਦਾ ਓਏ।
ਅੱਛਾ ਜੀ। ਹੂੰ।
ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਮੈਂ ਕੋਈ ਭੱਜਦਾ ਭੁੱਜਦਾ ਨਹੀਂ ਹੈਗਾ, ਮੈਂ ਕਿਹਾ ਮੈਂ ਤਾਂ ਸ਼ਰਮ ਆਉਂਦੀ ਬਹੁਤ।
ਅੱਛਾ। ਉਦੋਂ ਉਮਰ ਕਿੰਨੀ ਸੀ ਜਦੋਂ ਭੱਜਣ ਲੱਗੇ?
ਇਹ ਤਿੰਨ ਕੁ ਦੀ ਗੱਲ ਹੈ ਜੀ, ਤਿੰਨ ਦੀ।
ਅੱਛਾ, 2003 ਦੀ। ਠੀਕ ਹੈ।
ਅਤੇ ਉਹ ਆਪਸ 'ਚ ਪਿਆਰ ਸੀਗਾ। ਮੈਨੂੰ ਕਹਿੰਦਾ ਤੂੰ ਆਪਣੇ ਕਲੱਬ ਸ਼ੁਰੂ ਹੋਇਆ, ਤੂੰ ਆ ਜੀ।
ਹੂੰ।
ਮੈਂ ਉਹਨੂੰ ਜਵਾਬ ਦਿੱਤਾ ਵੀ ਮੈਂ ਨਹੀਂ ਆਉਣਾ ਬਈ।
ਹੂੰ।
ਚਲੋ ਉਹਨੇ ਸਾਨੂੰ ਬੁਲਾ ਲਿਆ, ਮੈਂ ਚਲਿਆ ਗਿਆ ਜੀ।
ਹੂੰ।
ਪਹਿਲੀ ਵਾਰ ਮੈਂ ਪੰਜਵੇਂ ਨੰਬਰ 'ਤੇ, ਮੈਂ ਦੋ ਜਣੇ ਪੰਜਵੇਂ ਨੰਬਰ 'ਤੇ ਆ ਗਏ।
ਅੱਛਾ।
ਵਾਕ ਕਰਦੇ ਸੀਗੇ ਅਤੇ ਮਹੀਨੇ ਕੁ ਬਾਅਦ ਫੇਰ ਸੀਗਾ, ਅਤੇ ਮਹੀਨੇ ਕੁ ਬਾਅਦ ਮੈਂ ਪੰਜ ਆਲ ਓਵਰ ਫਸਟ ਆ ਗਿਆ।
ਹੂੰ ਹੂੰ। ਅੱਛਾ।
ਅਤੇ ਮੈਨੂੰ ground 'ਚ ਜੱਫੀਆਂ ਬਾਬਾ ਚੱਕਦੇ ਚੱਕਦੇ ਫਿਰ ਮੈਂ ਪੁੱਛਿਆ ਵਾ ਕਿਆ ਹੋ ਗਿਆ?
<laughs> ਹਾਂ।
ਕਹਿੰਦੇ ਤੂੰ ਆਲ ਓਵਰ ਫਸਟ ਆ ਗਿਆ।
ਅੱਛਾ।
ਫਿਰ ਤਾਂ ਬੇਟੇ ਇਹ ਹੈ ਵੀ 5 ਸਾਲ ਮੇਰੇ 'ਚ ਹੌਸਲਾ ਇਹੋ ਜਿਹਾ ਬਣ ਗਿਆ, ਜਜ਼ਬਾ ਪੈਦਾ ਹੋ ਗਿਆ, ਮੈਂ 5 ਸਾਲ ਲਵੇ ਨਹੀਂ ਲੱਗਣ ਦਿਆ ਕਿਸੇ ਨੂੰ।
ਅੱਛਾ।
ਆਲ ਓਵਰ ਫਸਟ ਰਿਹਾ ਫਿਰ।
ਅੱਛਾ।
ਅਤੇ ਉਹ ਤੋਂ ਬਾਅਦ ਫਿਰ ਅਸੀਂ ਰੋਹਤਕ ਨੈਸ਼ਨਲ ਖੇਡਣ ਗਏ।
ਅੱਛਾ ਜੀ।
ਅਤੇ ਨੈਸ਼ਨਲ ਦੇ ਵਿੱਚ ਕੋਚ ਸਾਨੂੰ ਮਿਲੇ ਜੀ ਮੰਗਲੂਰੂ,
ਬੈਂਗਲੌਰ।
ਬੈਂਗਲੌਰ ਨਹੀਂ, ਇੱਕ ਹੋਰ ਮੰਗਲੂਰੂ ਪੈਂਦਾ ਹੋਰ, ਬੈਂਗਲੂਰੂ ਕੋ ਅੱਡਾ, ਬੈਂਗਲੌਰ ਅੱਡਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਅਤੇ ਉੱਥੇ ਕੋਚ ਨਾਲ ਮੇਰਾ ਪ੍ਰੇਮ ਸੀਗਾ। ਮੈਂ ਉਹਨੂੰ ਸਤਿ ਸ਼੍ਰੀ ਅਕਾਲ ਕਰੀ, ਉਹ ਰੋਹਤਕ ਆ ਗਿਆ।
ਅੱਛਾ।
ਮੈਂ ਉਹਨੂੰ ਕਿਹਾ ਸਤਿ ਸ਼੍ਰੀ ਅਕਾਲ ਕਰੀ, ਸਤਿ ਸ਼੍ਰੀ ਅਕਾਲ ਤਾਂ ਮੰਨ ਲਈ। ਜਦੋਂ ਉਹ ਕਿਸੇ ਦਾ ਬੰਦਾ ਹੋਰ ਉਹਦੇ ਯਾਰ ਦਾ ਪਿੱਛੇ ਆ ਰਿਹਾ ਸੀ, ਉਹਨੇ ਮੈਨੂੰ ਕੋਈ 50 ਕੁ ਮੀਟਰ ਤੋਂ ਬਾਹਰ ਕੱਢਤਾ,
ਹਾਂ। ਅੱਛਾ।
ਡਿਸਕੁਆਲੀਫਾਈ ਕਰਤਾ। ਮੈਂ ਉਹਨੂੰ ਕਿਹਾ ਵੀ ਕੀ ਗੱਲ ਹੋ ਗਈ, ਮੈਨੂੰ 12 13 12 ਗੇੜਿਆਂ 'ਚ ਨਹੀਂ ਸੀ ਕੱਢਿਆ ਤੇ ਹੁਣ ਜੋ ਇੱਥੇ 50 ਮੀਟਰ 'ਚ ਕੱਢਤਾ।
ਹੂੰ। ਹੂੰ।
ਉਹ ਕਹਿੰਦਾ ਨਹੀਂ ਜੀ, ਤੁਸੀਂ ਗਲਤ ਹੋ ਗਏ ਤੁਹਾਡਾ ਸਟੈਪ।
ਅੱਛਾ।
ਅਸਲ ਗੱਲ ਇਹ ਸੀ ਵੀ ਉਹਨਾਂ ਦਾ ਕੋਈ ਬੰਦਾ ਪਿੱਛੇ ਆ ਰਿਹਾ ਸੀ, ਬਾਖ ਦੇ ਵਿੱਚ ਹੀ ਚੱਲਦਾ।
ਹੂੰ।
ਅਤੇ ਫਿਰ ਕੀ ਹੋਇਆ ਜੀ, ਮੈਂ ਮੁੜ ਕੇ ਛੱਡਤੀ, ਬਾਖ ਹੀ ਨਹੀਂ ਕਰਨੀ।
ਅੱਛਾ।
ਮੈਂ running ਵਾਲੇ ਪਾਸੇ ਆ ਗਿਆ। running ਕਰਦਾ ਰਿਹਾ, ਕਰਦਾ ਰਿਹਾ। ਮੈਨੂੰ ਭੱਜਣ ਦਾ ਐਡਾ ਕੋਈ ਖਾਸ ਪਤਾ ਨਹੀਂ ਸੀ।
ਅੱਛਾ ਜੀ।
ਮਤਲਬ ਜਦੋਂ ਮੈਂ ਭੱਜਦੇ ਮੇਰੀ ਛਾਤੀ ਜ਼ੋਰ ਆ ਜਾਂਦਾ ਸੀ ਬਹੁਤ ਜ਼ਿਆਦਾ, ਪੱਟਣੇ ਵਾਲੀ ਹੋ ਜਾਂਦੀ ਸੀ।
ਹੂੰ ਹੂੰ।
ਕਈ ਵਾਰ ਸਿਰ 'ਚ ਜ਼ੋਰ ਆ ਜਾਣਾ, ਐਂ ਟਾਈਟ ਹੋ ਕੇ ਭੱਜਣਾ।
ਹੂੰ।
ਸਾਡੇ ਸਕੂਲ ਦਾ ਇੱਕ ਸਟੂਡੈਂਟ ਸੀਗਾ, ਮੇਰੇ ਤੋਂ ਪਹਿਲਾਂ ਸਕੂਲ ਛੱਡ ਕੇ ਚਲਿਆ ਗਿਆ।
ਅੱਛਾ ਜੀ। ਅੱਛਾ ਜੀ।
ਉਹ ਐਥਲੀਟ ਸੀਗਾ। ਉਹ ਕਿਤੇ ground 'ਚ ਆ ਗਿਆ, ਉਹ ਮੈਨੂੰ ਕਹਿੰਦਾ ਉਹ ਸਾਲਿਆ ਕਿਵੇਂ ਮੂੰਹ ਚੱਕਿਆ ਤੈਂ?
<laughs> ਹੂੰ।
ਮੈਂ ਕਿਹਾ ਕਿਆ ਹੋ ਗਿਆ? ਕਹਿ ਤੂੰ ਕਹਿੰਦਾ ਇੰਨਾ ਟਾਈਟ ਹੋ ਕੇ ਭੱਜਦਾ।
ਹੂੰ।
ਉਹਨੇ ਮੈਨੂੰ ਬੇਟੇ ਭੱਜਣਾ ਦੱਸਿਆ।
ਅੱਛਾ।
ਮੈਂ ਫੇਰ ਤਾਂ ਜੇ ਭੱਜਣਾ ਦੱਸਿਆ ਕਿ ਫੰਗ ਲਾਤੇ ਉਹਨੇ ਤਾਂ ਫਿਰ ਉੱਡਣਾ ਹੀ ਸ਼ੁਰੂ।
ਕਿਆ ਬਾਤ ਹੈ।
ਫੇਰ ਤਾਂ ਹੁਣ ਤੁਸੀਂ ਦੇਖ ਲਓ ਵੀ ਕਿਤੇ ਵੀ ਮੈਂ ਜਾਂਦਾ, ਮੇਰੇ 2-3 medal ਪੱਕੇ ਨੇ, ਹਰੇਕ ਗੇਮ 'ਚ 2-3 2-3 ਪੱਕੇ ਨੇ।
ਮੈਂ ਘਰ ਦੇ ਵਿੱਚ ਜਿਹੜੀ ਤਸਵੀਰ ਦੇਖ ਰਿਹਾ ਸੀਗਾ, ਤੁਸੀਂ ਸਾਰੇ medal ਟੰਗੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਮੈਨੂੰ ਲੱਗਦਾ ਘੱਟੋ ਘੱਟ ਨਹੀਂ 150 200 medal ਹੁਣ ਤਾਂ ਤੁਸੀਂ ਜਿੱਤ ਲਿਆ ਨਾ ਇਹ।
ਹਾਂ, 150-200 ਹੈਗਾ ਜੀ ਜਿੱਤ। ਹਾਂਜੀ। ਅਤੇ ਫਿਰ ਉਹ ਟਰੋਫੀਆਂ ਪਈਆਂ ਸੀਗੀਆਂ ਨਾਲ, ਅਤੇ ਟਰੈਕ ਸੂਟਾਂ ਦੀ ਗਿਣਤੀ ਨਹੀਂ, ਉਹ ਵੀ ਹੈਗੇ।
ਹਾਂਜੀ, ਹਾਂ, ਅੱਛਾ।
ਟੀ ਸ਼ਰਟਾਂ ਮਿਲ ਜਾਂਦੀਆਂ, ਟਰੈਕ ਸੂਟ ਮਿਲ ਜਾਂਦੇ ਨੇ।
ਹਾਂ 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 ਹਾਂ
ਹਾਂ, ਇਹਦਾ ਸਮਾਨ ਬਹੁਤ ਮਿਲਿਆ ਜੀ ਜਿੱਥੇ ਜਾਣੀ ਕਿਤੇ ਮਾਰੀ ਕਿਰਪਾ ਖਾਲੀ ਨਹੀਂ। ਮੈਂ 2 medal ਤਾਂ ਪੱਕੇ ਨੇ ਨਾ।
ਹਾਂ। ਅੱਛਾ, ਮਤਲਬ ਜਿੱਥੇ ਮਰਜ਼ੀ ਚਲੇ ਜਾਓ, 2 medal ਜਿੱਤ ਕੇ ਆਉਣੇ ਆ।
ਹਾਂ, ਜਿੱਥੇ ਦੋ ਪੱਕੇ ਨੇ, ਪੱਕੇ ਨੇ। ਹੁਣ ਮਸਤੂਆਣਾ ਸਾਹਿਬ ਤਿੰਨ ਮਿਲ ਗਏ ਤੇ ਜਾਣੀ ਇਹ ਹੈ ਵੀ ਜਜ਼ਬਾ ਬਸ ਵੀ ਭੱਜਣਾ ਜੀ ਕਰਨਾ ਹੀ ਹੈ, ਲਖਣ ਨਹੀਂ ਦੇਣਾ ਬਸ, ਇੰਨੀ ਉਹ ਗੱਲ ਦਿਮਾਗ 'ਚ।
ਕਿਆ ਬਾਤ ਹੈ। ਅੱਛਾ। ਹੂੰ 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 ਹੂੰ। ਪ੍ਰੇਰਨਾ ਕੀ ਚੀਜ਼ ਦਿੰਦੀ ਹੈ ਤੁਹਾਨੂੰ? ਕਿਹੜੀ ਚੀਜ਼ ਮੋਟੀਵੇਸ਼ਨ ਦਿੰਦੀ ਹੈ ਔਰ ਕਿਹੜੀ ਚੀਜ਼ ਤੁਹਾਨੂੰ ਭਜਾਈ ਜਾਂਦੀ ਹੈ?
ਮੋਟੀਵੇਸ਼ਨ ਤਾਂ ਬੇਟੇ ਗੱਲ ਇਹ ਆ, ਮੋਟੀਵੇਸ਼ਨ ਤਾਂ ਇੱਕ ਤਾਂ ਮੈਂ ਰੈਸਲਿੰਗ ਬਹੁਤ ਦੇਖਦਾ ਸੀ।
ਅੱਛਾ।
ਇੱਕ ਫਿਰ ਮੈਂ ਕੁਸ਼ਤੀਆਂ ਬਹੁਤ ਦੇਖਣ ਦਾ ਸ਼ੌਕੀਨ ਸੀ।
ਹੂੰ ਹੂੰ
ਉੱਥੋਂ ਮੈਨੂੰ ਮਤਲਬ ਮੈਂ ਉਹ ਕੱਢਦਾ ਰਹਿੰਦਾ ਵੀ ਇਹ 'ਚ ਇੰਨੀ ਤਾਕਤ ਹੈ, ਇਹ ਸਾਡਾ ਜੋਸ਼ ਹੈ, ਇਹ ਰੁਕਦੇ ਨਹੀਂ ਹੈਗੇ, ਵੀ ਤੈਂ ਵੀ ਰੁਕਣਾ ਨਹੀਂ ਹੈਗਾ।
ਹੂੰ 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 ਹੂੰ।
ਬਸ ਉਹ ਕੰਮ ਕਰੀ ਗਿਆ,
<laughs> ਮਤਲਬ ਆਪਣੀ ਐਨਰਜੀ ਨੂੰ ਤੁਸੀਂ ਸਹੀ ਪਾਸੇ ਲਾਤਾ।
ਸਹੀ ਪਾਸੇ ਲੱਗ ਗਿਆ।
ਹੂੰ। ਔਰ ਬਾਪੂ ਜੀ, ਜਿਹੜੇ ਤੁਹਾਡੇ ਨਾਲ ਦੇ, ਤੁਹਾਡੀ ਉਮਰ ਦੇ ਤੁਹਾਡੇ ਸਾਥੀ ਨੇ, ਕੀ ਕਰਦੇ ਨੇ ਉਹ?
ਹਾਂਜੀ ਹਾਂਜੀ। ਕੀ ਕਰਦੇ?
ਮਤਲਬ ਜਿਹੜੇ ਤੁਹਾਡੇ ਕੋਈ ਹਾਣੀ ਹੋਣਗੇ ਆਂਢ ਗੁਆਂਢ 'ਚ, ਤੁਹਾਡੀ ਜਿੰਨੀ ਜਿੰਨੀ ਉਮਰ ਤੁਹਾਡੀ ਹੋਊਗੀ।
ਹਾਂਜੀ ਹਾਂ, ਉਹਨਾਂ ਨੇ ਕੁਛ ਨਹੀਂ ਕਰਨਾ ਜੀ, ਉਹਨਾਂ ਕੀ ਕਰਨਾ, ਉਹ ਤਾਂ ਬਸ ਸਰਿਆ ਪਈ ਆ, ਮਾੜਾ ਮੋਟਾ ਖੇਤੀ ਦੇ ਕੰਮ ਨੇ ਜਾਂ ਘਰੇਲੂ ਕੰਮ ਨੇ, ਵਿਹਲੇ ਬੈਠੇ ਉਹਨਾਂ ਨੇ ਕਰਨਾ।
ਹਾਂ। ਹੂੰ। ਹਾਂ।
ਕਈ ਤਾਂ ਮੇਰੇ ਨਾਲ, ਹਾਂਜੀ, ਬਹੁਤ ਕਈ ਚਲੇ ਵੀ ਗਏ ਮੰਜੇ ਪਰ ਹੋਣਗੇ, ਹੋਰ ਵਿੱਚ ਛੋਟੇ ਹੀ ਬਹੁਤ ਲੱਗ ਗਏ।
ਬਹੁਤੇ ਤਾਂ ਮੰਜੇ ਦੇ ਉੱਤੇ ਹੋਣਗੇ, ਬਹੁਤੇ ਮੰਜੇ ਤੇ ਹੀ ਹੋਣਗੇ। <laughs> ਅੱਛਾ। ਹਾਂ।
ਹਾਂ, ਛੋਟੇ ਹੀ ਬਹੁਤ ਲੱਗ ਗਏ।
ਅੱਛਾ, ਤੁਹਾਡੇ ਤੋਂ ਮਤਲਬ ਜਿੰਨੀ ਛੋਟੀ ਉਮਰ ਸੀਗੀ ਉਹ ਵੀ ਚਲੇ ਗਏ ਹੈਂ।
ਹਾਂਜੀ ਹਾਂਜੀ, ਬਹੁਤ ਲੱਗ ਗਏ, ਮੇਰੇ ਨਾਲ ਦੇ ਵੀ ਲੱਗ ਗਏ, ਮੇਰੇ ਜਿਹੜੇ ਮੇਰੇ ਨਾਲ ਗੇਮ ਕਰਦੇ ਉਹ ਵੀ ਕਈ ਲੱਗ ਗਏ।
ਹੂੰ ਹੂੰ ਹੂੰ। ਔਰ ਠੰਡ ਨਹੀਂ ਲੱਗਦੀ ਤੁਹਾਨੂੰ? ਮੈਂ ਦੇਖ ਰਿਹਾ ਅਸੀਂ ਕੋਟੀ ਪਾਈ ਹੋਈ ਹੈ, ਸਾਨੂੰ ਤਾਂ ਅਜੇ ਵੀ ਠੰਡ ਲੱਗ ਰਹੀ ਹੈ।
ਨਾ ਨਾ, ਠੰਡ ਨਾ। ਜਦੋਂ ਅਸੀਂ ground 'ਚ ਹੁੰਦੇ ਹਾਂ, ਬਨੈਣ ਭਿੱਜੀ ਵੀ ਹੁੰਦੀ ਸਾਡੀ, ਤੁਸੀਂ ਇਹ ਮੰਨ ਲਓ 5 ਕਿਲੋਮੀਟਰ ਕੱਲ੍ਹ ਮੈਂ ਲਾ ਕੇ ਆਇਆ 6.25 ਕਿਲੋਮੀਟਰ, ਪਰਸੋਂ ਲਾਈ ਦੀ 5 ਕਿਲੋਮੀਟਰ।
ਅੱਛਾ। ਅੱਛਾ। ਹੂੰ ਹੂੰ ਹੂੰ
ਆਹ ਠੰਡ ਕਰਕੇ ਮੈਂ ਜਾਂਦਾ ਨਹੀਂ ਸੀ। ਫਿਰ ਨੈਸ਼ਨਲ ਨੇੜੇ ਆਉਣ ਕਰਕੇ ਫਿਰ ਮੈਂ ਕਿਹਾ ਵੀ ਹੁਣ ਲਾ 5-4 ਦਿਨ, ਫਿਰ ਸਾਲਾ ਸਾਹ ਚੜ੍ਹਨਾ ਲੱਗ, ਪਰ ਸਾਹ ਸੂ ਕੋਈ ਨਹੀਂ ਚੜ੍ਹਿਆ।
ਹੂੰ ਹੂੰ।
ਹਾਂ,
ਅੱਛਾ, ਹੁਣ ਨੈਸ਼ਨਲ ਆ ਰਿਹਾ, ਤੁਸੀਂ ਨੈਸ਼ਨਲ ਦੀ ਤਿਆਰੀ ਕਰ ਰਹੇ ਹੋ?
ਨੈਸ਼ਨਲ ਦੀ ਤਿਆਰੀ ਕਰ ਰਿਹਾ।
ਕਿੰਨੇ medal ਲੈ ਕੇ ਆਉਣੇ ਫਿਰ?
ਦੇਖੋ ਗੁਰੂ ਕੀ ਕਰਦਾ, ਹੱਥ ਉਹਦੇ ਆ, ਆਪਣੇ ਤਾਂ ਬਸ ਨਹੀਂ।
<laughs> ਹਾਂਜੀ।
ਹਾਂ,
ਕਿੱਥੇ ਨੈਸ਼ਨਲ ਕਿੱਥੇ ਖੇਡਣ ਜਾਣਾ ਜੀ?
ਨੈਸ਼ਨਲ ਵੈਸੇ ਨਾਂ ਤਾਂ ਉਹਦਾ ਪੈਂਦਾ ਹੁਣ, ਮੈਂ ਸਿੱਧੇ ਹੀ ਬਦਰਈ ਕਹਿ ਦਿੰਦਾ ਉਹਨੂੰ।
ਅੱਛਾ ਜੀ।
ਇੱਕ ਤਾਂ ਬਦਰਈ ਹੈ ਜੀ, ਇੱਕ ਨਾਲ ਹੈਦਰਾਬਾਦ ਹੈ।
ਇਹ ਅੰਡਰ ਕਿਹੜਾ ਕੰਪੀਟੀਸ਼ਨ ਹੋਊਗਾ? ਅੰਡਰ ਕਿਹੜੀ, ਅੰਡਰ 70 ਜਾਂ ਅੰਡਰ 80?
ਮੇਰੇ 70 ਚੱਲਦਾ ਜੀ।
ਤੁਹਾਡਾ 70 ਚੱਲ ਰਿਹਾ।
ਹਾਂ, ਮੈਂ ਇੱਕ ਸਾਲ ਰਹਿ ਗਿਆ ਮੇਰਾ, ਉਹ ਇੱਕ ਸਾਲ ਦੇ ਵਿੱਚ ਮੈਂ ਫਿਰ ਅੱਗੇ 75 ਪਲੱਸ ਚਲੇ ਜਾਊਂਗਾ।
ਹੂੰ ਹੂੰ। ਅੱਛਾ ਜੀ। 75 ਪਲੱਸ।
ਹਾਂ,
ਅੱਛਾ, ਮੈਨੂੰ ਕੋਈ ਦੱਸ ਰਿਹਾ ਸੀ, ਕਹਿੰਦੇ ਪੰਜਾਬ 'ਚ ਕਿਸੇ ਨੂੰ ਲਵੇ ਨਹੀਂ ਲੱਗਣ ਦਿੰਦੇ ਤੁਸੀਂ।
ਨਹੀਂ ਜੀ, ਗੁਰੂ ਦੀ ਕਿਰਪਾ ਜੀ, ਤੁਹਾਡਾ ਆਸ਼ੀਰਵਾਦ ਹੈ ਬੱਚਿਆਂ ਦਾ।
ਨਹੀਂ ਨਹੀਂ, ਪ੍ਰਮਾਤਮਾ ਦਾ, ਪ੍ਰਮਾਤਮਾ ਦਾ, ਤੁਹਾਡੀ ਮਿਹਨਤ ਹੈ।
ਅਰੇ ਅਰੇ ਠੀਕ ਹੈ।
ਅੱਛਾ, ਕਿਸੇ ਨੂੰ ਲਵੇ ਨਹੀਂ ਲੱਗਣ ਦਿੰਦੇ।
ਹਾਂ, ਦੇਖੋ ਅੱਜ ਤਾਂ ਠੀਕ ਹੈ ਜੀ, ਦੇਖੋ ਕੱਲ੍ਹ ਨੂੰ ਪਤਾ ਨਹੀਂ ਕੁਛ, ਦੇਖ ਲਿਓ ਹੱਥ 'ਚ ਪਾ ਕੇ।
ਜੇ ਆਪਾਂ ਭੱਜ ਲਈਏ? <laughs> ਮੈਨੂੰ ਲੱਗਦਾ ਤੁਸੀਂ ਲਵੇ ਲੱਗਣ ਦੇਣਾ ਨਹੀਂ ਫਿਰ, ਹੈਂ?
ਇਹ 'ਚ ਕੀ ਹੈ।
ਤਾਂ ਜੀ।
ਜਿਹੜੇ ਤੁਹਾਡੇ ਵਰਗੇ ਬੱਚੇ ਆ ਨਾ, ਕਾਲਜਾਂ ਦੇ ਨਾਲ ਸਾਡੇ ਭੱਜ ਕੋਈ ਮਤਲਬ ਵੈਲਿਊ ਨਹੀਂ ਹੈਗੀ, ਤਾਂ ਐਂ ਕਰਦੇ ਨੇ, ਗਿਰ ਜਾਂਦੇ ਨੇ ਬਸ।
ਹੂੰ ਹੂੰ। ਕਿਵੇਂ ਦੇਖਦੇ ਹੋ ਆ ਨੌਜਵਾਨੀ ਜਿਹੜੀ ਅੱਜ ਕੱਲ ਬਿਲਕੁਲ ਹੀ ਮਤਲਬ ਨਵੇਂ ਨੌਜਵਾਨ, ਛੋਟੇ ਛੋਟੇ ਨੌਜਵਾਨਾਂ ਨੂੰ ਹਾਰਟ ਅਟੈਕ ਆਈ ਜਾਂਦੇ ਨੇ ਬਾਪੂ ਜੀ?
ਦੇਖੋ ਬੜੀ ਗੱਲ ਆ, ਇੱਕ ਤਾਂ ਖੁਰਾਕਾਂ ਠੀਕ ਨਹੀਂ ਹਨ, ਦੂਆ ਇਹ ਮਤਲਬ ਜ਼ੋਰ ਦਾ ਕੰਮ ਨਹੀਂ ਕਰਦੇ।
ਹੂੰ ਹੂੰ
ਅੱਜ ਤੋਂ ਕੋਈ 60 ਸਾਲ ਪਿੱਛੇ ਚੱਲੀਏ ਤਾਂ ਅੱਗੇ ਲੋਕ ਹਾਰਡ ਵਰਕਰ ਹੁੰਦੇ ਸੀਗੇ, ਚੰਗੇ ਖਾਣੇ ਸੀਗੇ, ਦੁੱਧ ਵਗੈਰਾ ਪੀਂਦੇ ਸੀਗੇ ਅਤੇ ਹੋਰ ਖਾਣਾ ਸੀ ਜਿਹੜਾ, ਹਾਂ, ਸ਼ੁੱਧ ਸੀ।
ਹੂੰ ਹੂੰ। ਜੀ। ਹੂੰ ਹੂੰ। ਖੁਰਾਕਾਂ ਸ਼ੁੱਧ ਸੀਗੀਆਂ, ਖੁਰਾਕਾਂ ਸਾਫ ਸੁਥਰੀਆਂ ਖੁਰਾਕਾਂ ਸੀਗੀਆਂ।
ਬਾਕੀ ਆਹ ਜਿਹੜਾ ਇੰਨਾ ਦਵਾਈਆਂ ਦਾ ਸੀਗਾ ਉਸ ਟਾਈਮ, ਦਵਾਈਆਂ ਦਾ ਵੀ ਐਡਾ ਸਾਰੀ 60 ਸਾਲ ਪਹਿਲਾਂ ਪਿੱਛੇ, ਅਤੇ ਉਹ ਜਿਹੜੇ ਬੰਦੇ ਸੀ ਉਹ ਸਾਰਾ ਹਲਾਂ ਦਾ ਕੰਮ ਕਰਨਾ ਜਾਂ ਪੱਠੇ ਵੱਢਣੇ ਜਾਂ ਟੋਕਾ ਸੀ, ਮੈਂ 10-10 ਭਰੇ ਦਾ ਹੱਥੀਂ ਵੱਢਿਆ ਆਪ ਮਸ਼ੀਨ ਨਾਲ।
ਹੂੰ ਹੂੰ। ਬਿਲਕੁਲ। ਹੂੰ। ਅੱਛਾ, ਖੇਤੀ ਆਪ ਕਰਦੇ ਰਹੇ ਹੋ ਤੁਸੀਂ?
ਖੇਤੀ ਵੀ ਕਰੀ ਆ।
ਹੂੰ ਹੂੰ।
ਉਹਦੇ ਕਰਕੇ ਵੀ ਸਾਡਾ ਜਿਹੜਾ ਸਰੀਰ ਆ ਪਹਿਲਾਂ ਤੋਂ ਹੀ ਬਣਿਆ ਵਾ ਇਹ।
ਹੂੰ ਹੂੰ ਹੂੰ।
ਕਰੀ ਮੈਂ ਮਿਹਨਤ ਆ, ਮਤਲਬ ਮੇਰੇ ਕੋਲ 2 ਨੰਬਰ ਦਾ ਕੋਈ ਕਮਾਈ ਨਹੀਂ ਹੈਗੀ।
ਹੂੰ।
ਹੁਣ ਬੇਟਾ ਮੇਰਾ ਇੱਕ ਨਾਇਬ ਸੂਬੇਦਾਰ ਆ।
ਅੱਛਾ ਅੱਛਾ, ਫੌਜ 'ਚ ਹੈ ਪੁੱਤ?
ਤੇ ਹਾਂ, ਤੇ ਇੱਕ ਮੇਰਾ ਬੇਟਾ ਵੈਟਰਨਰੀ ਡਾਕਟਰ ਆ।
ਅੱਛਾ ਜੀ।
ਤੇ ਰੋਟੀ ਪਰਮਾਤਮਾ ਨੇ ਕਿਰਪਾ ਨਾਲ ਠੀਕ ਮਿਲੀ ਜਾਂਦੀ ਹੈ।
ਕਿਆ ਬਾਤ। ਅੱਛਾ ਬਾਪੂ ਜੀ, ਮਤਲਬ ਇਹ ਤਾਂ ਚਲੋ ਤੁਸੀਂ 2003 ਤੋਂ ਭੱਜਣ ਲੱਗੇ, ਬਚਪਨ ਕਿਹੋ ਜਿਹਾ ਸੀ ਤੁਹਾਡਾ ਬਚਪਨ?
ਹਾਂਜੀ ਹਾਂਜੀ। ਬਚਪਨ ਬਹੁਤ ਮਾੜਾ ਸੀ ਬੇਟੇ, ਬਹੁਤ। ਉਹ ਟਾਈਮ ਗਰੀਬੀ ਬਹੁਤ ਹੁੰਦੀ ਸੀ, ਕੋਈ ਬੰਦਾ ਐਵੇਂ ਫੜਾ ਮਰ ਜਾਵੇ, ਪਿਆ ਮਰ ਜਾਵੇ, ਪਰ ਉਹ ਟਾਈਮ ਤਾਂ ਕੋਈ ਉਹ ਬੰਦਾ ਠੀਕ ਨਹੀਂ, ਸ਼ਹਿਰਾਂ ਨੂੰ ਛੱਡ ਕੇ ਪਿੰਡਾਂ 'ਚ ਤਾਂ ਬਹੁਤ ਬੁਰੀ ਹਾਲਤ ਸੀ।
ਅੱਛਾ। ਹੂੰ। ਹੂੰ। ਅੱਛਾ।
ਉਹ ਟਾਈਮ ਸਾਬਣ ਕੋਈ ਨਹੀਂ ਸੀ ਨਹਾਉਣ ਨੂੰ, ਕੱਪੜੇ ਧੋਣ ਨੂੰ ਕੋਈ ਸਾਬਣ ਨਹੀਂ ਸੀ। ਇੱਕ ਰਿੰਡ ਹੁੰਦੀ ਹੈ, ਰਿੰਡੀ ਆ ਹੁੰਦੀ ਹੈ, ਉਹਦੀ ਸਾਬਣ ਬਣਾਉਂਦੇ ਸੀ, ਜਾਂ ਨਿੰਮ ਦੇ ਨਮੌਲੀ ਦੀ ਸਾਬਣ ਬਣਦੀ ਸੀ।
ਹੂੰ। ਹਾਂਜੀ। ਹੂੰ।
ਉਹ ਟਾਈਮ ਕਿਸੇ ਕੋਲ ਕਿੱਥੇ, ਗਰੀਬਾਂ ਕੋਲ ਥਾ ਹੀ ਨਹੀਂ ਕੁਛ।
ਅੱਛਾ, ਇੰਨੇ ਮਾੜਾ ਟਾਈਮ ਦੇਖਿਆ ਤੁਸੀਂ।
ਬਹੁਤ ਮਾੜਾ ਟਾਈਮ ਦੇਖਿਆ ਸਾਡਾ।
ਹੂੰ।
ਔਰ ਜੇ ਕੋਈ ਕਹੇ ਤਾਂ ਮੇਰੇ ਨਾਲ ਗੱਲ ਕਰਕੇ ਦੇਖੇ ਵੀ ਹਾਂ, ਮੈਂ ਫਿਰ ਉਹਨੂੰ ਦੱਸਾਂ ਵੀ ਇਹੋ ਜਿਹਾ ਹਾਲ ਆ।
ਹੂੰ।
ਜਾਣੀ ਸਾਡਾ ਬਹੁਤ ਬੁਰਾ ਹਾਲ ਸੀ। ਚਲੋ ਇਹ ਕੁਦਰਤੀ ਕਹਾਣੀ ਹੈ, ਪਰਮਾਤਮਾ ਨੇ ਮੇਰੇ ਕੋਲ ਕਰਮ ਚੰਗੇ ਕਰੇ ਵੀ ਹੋਣਗੇ।
ਹੂੰ।
ਵਿਆਹ ਹੋ ਗਿਆ, ਉਹ ਕਰਮ ਵਾਲੀ ਆ ਗਈ।
ਹੂੰ।
ਬੱਚੇ ਜਿਨ੍ਹਾਂ ਨੇ ਜਨਮ ਲਿਆ ਉਹ ਕਰਮ ਵਾਲੇ ਆ ਗਏ।
ਹੂੰ।
ਜਿਹੜੀ ਵਧੀਆ, ਮਤਲਬ ਪਿੱਛੇ ਨਹੀਂ ਹੱਥ ਗਿਆ, ਅੱਗੇ ਹੀ ਜਾਂਦਾ ਰਿਹਾ। ਅੱਜ ਵੀ ਠੀਕ ਹੈ। ਹੁਣ ਇੱਕ ਮੇਰੇ ਨੂੰਹ ਨੂੰ ਨੌਕਰੀ ਮਿਲੀ ਹੈ, ਇੰਗਲਿਸ਼ ਟੀਚਰ ਲੱਗੀ ਆ ਉਹ ਜੰਡਾਲੇ।
ਹੂੰ। ਅੱਛਾ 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 ਅੱਛਾ।
ਹਾਂ,
ਠੀਕ ਹੈ।
ਠੀਕ ਆ ਸਰ, ਅੱਜ ਦਾ ਪੋਜ਼ੀਟਿਵ ਹੈ, ਕੱਲ੍ਹ ਦਾ ਪਤਾ ਨਹੀਂ।
ਪਰ ਮਤਲਬ ਤੁਸੀਂ ਭਾਵੇਂ ਤੁਹਾਡੇ ਬਚਪਨ 'ਚ ਤੁਹਾਡੇ ਪਰਿਵਾਰ 'ਚ ਜਿੰਨੀਆਂ ਮਰਜ਼ੀ ਮੁਸੀਬਤਾਂ ਰਹੀਆਂ, ਪਰ ਤੁਸੀਂ ਡਟ ਕੇ ਸਾਹਮਣਾ ਕੀਤਾ ਔਰ ਤੁਸੀਂ ਆਪ ਆਪਣੇ ਪੈਰਾਂ 'ਤੇ ਖੜੇ ਹੋਏ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਮੈਨੂੰ ਕੋਈ ਫਾਈਨੈਂਸ਼ਲੀ ਉਹ ਨਹੀਂ ਸੀ, ਸਮਕਾ ਉਲਟ ਕਰਜ਼ਾ ਸੀਗਾ ਮੇਰੇ 'ਤੇ, ਪਰ ਮੈਂ ਉਹਦੀ ਕੋਈ ਪਰਵਾਹ ਨਹੀਂ ਕਰੀ।
ਅੱਛਾ।
ਚਲੋ ਮਿਹਨਤ ਕਰੀ, ਦੱਬ ਕੇ ਕਰਦਾ ਰਿਹਾ, ਕੰਮ ਬਹੁਤ ਕਰੇ ਨੇ।
ਹੂੰ। ਹੂੰ। ਹੂੰ।
ਸਬਜ਼ੀ ਭਾਜੀ ਵੀ ਮੈਂ ਵੇਚੀ ਹੈ ਅਤੇ ਹੋਰ ਕਈ ਇਹੋ ਜਿਹੇ ਕੰਮ ਛੋਟੇ ਛੋਟੇ ਕਈ ਕਰੇ ਕਰਦੇ।
ਅੱਛਾ। ਹੂੰ।
ਨਹੀਂ ਮਿਹਨਤ ਕਰੀ ਹੈ। 2 ਨੰਬਰ ਦਾ ਮੇਰੇ ਕੋਲ ਇੱਕ ਨਵਾਂ ਪੈਸਾ ਵੀ ਨਹੀਂ ਹੈਗਾ।
ਹੂੰ।
ਕਦੇ ਮੈਂ ਕਿਸੇ ਦਾ ਚੋਰੀ ਕਰ ਲਾਂ ਜਾਂ ਮੈਂ ਕਿਸੇ ਹੋ ਕਰਾਂ, ਦੱਬ ਲਾਂ ਕਿਸੇ ਦਾ, ਨਾ।
ਹੂੰ ਹੂੰ। ਹੂੰ। ਹੂੰ।
ਇਹ ਕੋਈ ਅੱਜ ਵੀ ਭਾਵਨਾ ਨਹੀਂ ਮੇਰੇ ਬੱਚਿਆਂ 'ਚ। ਮੇਰਾ ਹੁਣ ਪਰਸ ਉੱਥੇ ਘਰੇ ਪਿਆ, ਕੋਈ ਨਾ ਸਾਡਾ ਜਵਾਕ ਛੇੜੂਗਾ, ਪੋਤਾ ਕੋਈ ਨਹੀਂ ਛੇੜਦਾ, ਹੱਥ ਲਾਉਂਦਾ ਨਾ ਹੋਰ।
ਹੂੰ। ਹੂੰ। ਅੱਜ ਦੇ ਟਾਈਮ 'ਚ ਅਸੀਂ ਮਿਹਨਤ ਕਰਨ ਤੋਂ ਹੀ ਕਤਰਾਉਂਦੇ ਹਾਂ ਬਾਪੂ ਜੀ। ਲੋਕੀ ਸ਼ਾਰਟਕਟ ਰਸਤਾ ਲੱਭਦੇ ਨੇ, ਲੱਗਦਾ ਕਿ ਫਟਾਫਟ ਅਸੀਂ ਤਰੱਕੀ ਕਰ ਲਈਏ, ਸ਼ਾਰਟਕਟ ਲਾ ਕੇ ਅਸੀਂ ਉੱਪਰ ਪਹੁੰਚ ਜਾਈਏ।
ਬਸ ਦੇਖੋ ਬੇਟੇ, ਗੱਲ ਇਹ ਹੈ ਜਿਹੜੀ ਸਾਡਾ ਮਨ ਹਰਾਮੀ ਹੈ। ਮੈਂ ਉਧਰ ਜਦ ਕਰੋਨਾ ਸੀਗਾ, ਭੱਜ ਰਹੇ ਸੀਗੇ, ਮੈਂ ground 'ਚ ਪ੍ਰੈਕਟਿਸ ਕਰਨ ਗਿਆ। ਵੈਸੇ ਮੈਨੂੰ ਆਗਿਆ ਤਾਂ ਮਿਲੀ ਨਹੀਂ ਸੀ।
ਹੂੰ।
ਚਲੋ ਮੈਂ ਥਾਣੇਦਾਰ ਨੂੰ ਪੁੱਛਿਆ ਵੀ ਕਿੰਨਾ ਕੁ ਟਾਈਮ ਲੱਗੂ, ਕਹਿੰਦੇ ਜੀ ਵੀ ਅੱਧਾ ਪੌਣਾ ਘੰਟਾ ਲੱਗ ਜੂ ਜੀ। ਮੈਂ ਫਿਰ ਅੱਧੇ ਘੰਟੇ 'ਚ ਮੈਂ ਕੰਮ ਨਿਬੇੜ ਦੇਣਾ।
ਹੂੰ।
ਉਹ ਜਦ ਮੇਰਾ ਕੰਮ ਨਿਬੜ ਗਿਆ, ਅਫਸਰ ਵੀ ਦੇਖ ਰਹੇ ਸੀ ਮੇਰੇ ਕਨੀ ਭੱਜਦੇ, ਪਰ ਮੈਨੂੰ ਰੋਕਿਆ ਕਿਸੇ ਨੇ ਨਹੀਂ।
ਹੂੰ।
ਉਹ ਮੈਨੂੰ ਸਾਈਡ 'ਤੇ ਲੈ ਕੇ ਖੜ੍ਹ ਗਿਆ।
ਹੂੰ।
ਮੈਨੂੰ ਕਹਿੰਦਾ, ਸਰਦਾਰ ਜੀ ਵੀ ਮੈਨੂੰ ਵੀ ਦੱਸੋ ਕੁਛ। ਮੈਂ ਯਾਰ ਵੀ ਤੁਸੀਂ ਪੁਲਿਸ ਵਾਲੇ ਗੁੱਸਾ ਬਹੁਤ ਹੁੰਦਾ ਤੁਹਾਡੇ 'ਚ, ਵੀ ਤੁਸੀਂ ਐਵੇਂ ਗੱਲ ਪੈ ਜਾਓਗੇ ਜੇ ਮੈਂ ਕਹੂੰਗਾ।
ਹੂੰ। ਹਾਂ।
ਕਹਿੰਦਾ ਨਹੀਂ ਯਾਰ, ਕੋਈ ਮੈਂ ਗੱਲ ਨਹੀਂ ਪੈਂਦਾ।
ਹਾਂ।
ਉਹ ਜਿਹੜਾ ਮੁੰਡਾ ਹੌਲਦਾਰ ਸੀ ਉਹ ਹੱਸੀ ਜਾਵੇ।
ਹੂੰ।
ਉਹ ਕਿਤੇ ਸਾਡਾ ਸਟੂਡੈਂਟ ਸੀਗਾ ਸਾਡੇ ਸਕੂਲ ਦਾ। ਉਹ ਮੈਨੂੰ ਦੱਸੇ ਹੈ ਨਾ।
ਅੱਛਾ। ਹਾਂ।
ਮੈਂ ਕਿਹਾ ਤੁਸੀਂ ਹਰਾਮਖੋਰ ਹੈ।
<laughs>
ਕਹਿੰਦਾ ਕਾਹਦੇ? ਮੈਂ ਕਿਹਾ ਤੁਸੀਂ ਮਿਹਨਤ ਨਹੀਂ ਕਰਨੀ ਮੰਨਦੇ।
ਹੂੰ।
ਕਹਿੰਦਾ ਨਹੀਂ ਜੀ, ਉਹਦਾ ਢਿੱਡ ਐਡਾ ਬੜਾ। ਮੈਂ ਕਿਹਾ ਨਹੀਂ ਵੀ ਸੱਚੀ ਗੱਲ ਆ।
ਹੂੰ। ਹੂੰ।
ਕਹਿੰਦਾ ਜੀ ਸਾਨੂੰ ਟਾਈਮ ਘੱਟ ਮਿਲਦਾ, ਪੌੜੀਆਂ ਹੈਗੀਆਂ ਮੈਂ ਤੇਰੇ ਘਰ 'ਚ?
ਹੂੰ।
ਕਹਿੰਦਾ ਹੈਗੀਆਂ। ਮੈਂ ਕਿਹਾ ਪੌੜੀਆਂ 20 ਗੇੜੇ ਮਾਰਦੇ ਘੱਟੋ ਘੱਟ ਰੋਜ਼, ਠੀਕ ਹੋ ਜਾਊਗਾ।
ਹੂੰ।
ਮੈਂ ਤੇਰਾ
ਆ ਬਹੁਤੇ ਇਹ ਵੀ ਸ਼ਿਕਾਇਤ ਕਰਦੇ ਨੇ ਕਿ ਸਾਨੂੰ ਟਾਈਮ ਨਹੀਂ ਲੱਗਦਾ। ਹੁਣ ਸਾਡੇ ਵਰਗੇ ਵੀ ਹੋਣਗੇ ਜਿਹੜੇ ਕੰਮਾਂ ਕਾਰਾਂ ਦੇ ਵਿੱਚ ਨੇ, ਜੌਬ ਦੇ ਵਿੱਚ ਨੇ, ਅਕਸਰ ਇਹ ਕਹਿੰਦੇ ਕਿ ਟਾਈਮ ਨਹੀਂ ਲੱਗਦਾ ਕਸਰਤ ਕਰਨ ਦਾ, ਮਿਹਨਤ ਕਰਨ ਦਾ, ਭੱਜਣ ਦਾ, ਦੌੜਨ ਦਾ।
ਹਾਂਜੀ ਹਾਂਜੀ।
ਤਾਂ ਕਿਵੇਂ ਆਪਣੇ ਆਪ ਨੂੰ ਫਿੱਟ ਰੱਖ ਸਕਦੇ ਨੇ?
ਬੇਟਾ ਗੱਲ ਇਹ ਹੈ, ਟਾਈਮ ਸਾਡੇ ਕੋਲ ਹੈਗਾ, ਸਿਰਫ ਜਜ਼ਬੇ ਦੀ ਲੋੜ ਹੈ। ਥੋੜ੍ਹੀ ਜਿਹੀ ਚੰਗਿਆੜੀ ਲਾ ਲਓ, ਭਾਂਬੜ ਆਪੇ ਮੱਚ ਜੂਗਾ। ਕਿਵੇਂ ਤੜਕੇ ਤੁਸੀਂ ਟਾਈਮ ਵੰਡ ਲਓ ਵੀ ਭਾਈ ਮੈਂ ਇੰਨਾ ਟਾਈਮ ਸੌਣਾ, ਇੰਨਾ ਟਾਈਮ ਮੈਂ ਘੰਟਾ ਲਾਉਣਾ ਹੀ ਲਾਉਣਾ। ground ਕੋਈ ਤੁਹਾਡੇ ਲਵੇ ਹੋਊਗਾ, ground 'ਚ ਜਾਓ, ਹੌਲੀ ਹੌਲੀ ਭੱਜੋ, ਜੋਗਿੰਗ ਕਰੋ, ਹੌਲੀ ਹੌਲੀ ਸਪੀਡ ਬਣਾ ਲਓ, ਤੁਹਾਡਾ ਸਰੀਰ ਫਿੱਟ ਰਹੂਗਾ ਬਿਲਕੁਲ, ਕੋਈ ਬਿਮਾਰੀ ਨਹੀਂ ਲੱਗੂਗਾ।
ਹੂੰ ਹੂੰ
ਅਸੀਂ ਦਵਾਈ ਨਹੀਂ ਖਾਂਦੇ ਸਾਡੇ ਟੱਬਰ 'ਚ ਕੋਈ ਨਾ, ਪਰਮਾਤਮਾ ਦੀ ਕਿਰਪਾ ਇਸ ਪਾਸੇ ਨਾ।
ਅੱਛਾ ਅੱਛਾ, ਅੱਜ ਤੱਕ ਕੋਈ ਮਤਲਬ?
ਪਿੱਛੇ ਖਾਧੀ ਥੋੜ੍ਹੀ ਬਹੁਤੀ, ਹੁਣ ਤੱਕ ਮਤਲਬ ਸਫਾਈ ਹੋਇਆ ਕਈ ਸਾਲ ਤੋਂ।
ਅੱਛਾ, ਨਾ ਕੋਈ ਸ਼ੂਗਰ, ਕੋਲੇਸਟ੍ਰੋਲ, ਇਹ ਉਹ ਕੁਝ ਵੀ ਨਹੀਂ, ਬੀਪੀ ਬੂਪੀ ਕੁਝ ਵੀ ਨਹੀਂ?
ਨਾ ਜੀ ਨਾ, ਨਾ ਕੋਈ ਮਤਲਬ ਨਹੀਂ, ਕੋਈ ਕੁਛ ਨਹੀਂ, ਕਹਾਣੀ ਉਹ ਖਤਮ ਹੈ।
ਕਿਆ ਬਾਤ ਹੈ ਜੀ।
ਸਾਰੇ ਟੱਬਰ 'ਚ ਇੱਕ ਮੇਰਾ ਬੇਟਾ ਜਿਹੜਾ ਡਾਕਟਰ ਹੈ, ਉਹਨੂੰ ਮਾੜਾ ਮੋਟਾ ਕਿਤੇ ਬਿਲਕੁਲ ਲੋ ਹੋ ਜਾਂਦਾ, ਨਹੀਂ ਸਾਰੇ ਠੀਕ ਨੇ, ਉਹ ਗੁਰੂ ਦੀ ਦਇਆ।
ਹਾਂ ਹਾਂ, ਨਹੀਂ ਤਾਂ ਇਸ ਉਮਰ ਦੇ ਵਿੱਚ ਤਾਂ ਬਜ਼ੁਰਗਾਂ ਨੂੰ ਦਵਾਈਆਂ ਹੀ ਕਿੰਨੀਆਂ ਕਿੰਨੀਆਂ ਖਾਣੀਆਂ ਪੈਂਦੀਆਂ ਹੈ।
ਨਾ ਨਾ, ਕੋਈ ਦਵਾਈ ਨਹੀਂ, ਮੈਂ ਤਾਂ ਖਾਂਦੇ ਨਹੀਂ। ਜੇ ਮੈਨੂੰ ਕਿਤੇ ਲੈ ਵੀ ਲਈ ਭੁੱਲ ਭੱਲ ਕੇ ਤਾਂ ਮੈਂ ਉਹ ਖਾਂਦੇ 'ਚ ਪਈ ਰਹਿ ਜਾਂਦੀ ਹੈ।
ਹਾਂ ਹਾਂ, ਅੱਛਾ।
ਹਾਂ, ਜੇ ਕਿਸੇ ਸੁਰ ਦਰਦ ਲੱਗ ਗਿਆ ਕਰਨ, ਮਾੜਾ ਮੋਟਾ ਕਿਤੇ ਆ ਗਿਆ, ਥਕੇਵਾਂ ਤਾਂ ਹੁੰਦਾ ਹੀ ਨਹੀਂ ਨਾ, ਜਿੰਨਾ ਮਰਜ਼ੀ ਭੱਜਾਂ, 21-21 ਕਿਲੋਮੀਟਰ ਲਾਉਂਦਾ ਰਿਹਾ ਪਹਿਲਾਂ ਮੈਂ।
ਹੂੰ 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 ਅੱਛਾ,
ਹਾਂ, ਉਹ ਹੈ ਨਹੀਂ ਕੁਛ।
ਜ਼ਿੰਦਗੀ ਜਿਉਣ ਦਾ ਤੁਸੀਂ ਕੀ ਤਰੀਕਾ ਦੇਖਦੇ ਹੋ ਕਿ ਜ਼ਿੰਦਗੀ ਕਿਵੇਂ ਜਿਉਣੀ ਚਾਹੀਦੀ ਹੈ?
ਇਹੀ ਹੈ ਬਸ, ਜੇ ਤੁਸੀਂ ਮਤਲਬ ਘੁੱਟੀ ਜਾਓਗੇ ਘੁੱਟੀ ਜਾਓਗੇ, ਜੇ ਤੁਸੀਂ ਖੁੱਲ੍ਹਾ ਛੱਡ ਦੋਗੇ ਆਪਣੇ ਆਪ ਨੂੰ, ਵਧੀਆ ਹੋ ਜਾਊ ਕੰਮ।
ਹੂੰ ਹੂੰ
ਹਾਂ, ਆਪਣੇ ਆਪ ਨੂੰ ਉਹ ਰੱਖੋ ਬਸ ਵੀ ਮੈਂ ਯਾਰ ਇੱਕ ਘੰਟਾ ਮੇਰੇ ਵਾਸਤੇ ਕੀ, ਜਿਹੜਾ ਬੰਦਾ ਆਪਣੇ ਵਾਸਤੇ ਇੱਕ ਘੰਟਾ ਨਹੀਂ ਕੱਢ ਸਕਦਾ, ਉਹ ਕਿਸੇ ਵਾਸਤੇ ਕੁਛ ਨਹੀਂ ਕਰ ਸਕਦਾ।
ਹੂੰ ਹੂੰ ਇਹ ਵੀ ਗੱਲ।
ਸਾਡੇ ਸਪੋਰਟਸ ਵਾਲੇ ਦੀ ਮੰਨਣਾ ਇਹ, ਸਾਡੀ ਜਿਹੜੀ ਕਮਾਈ ਹੈ ਉਹ ਸਾਡੇ ਬੱਚਿਆਂ ਨੇ ਖਾ ਜਾਣੀ ਹੈ, ਸਾਡੇ ਅਸੀਂ ਤਾਂ ਮਰ ਜਾਵਾਂਗੇ, ਹੋਰ ਲੈ ਜਾਊਗਾ, ਫਿਰ ਸਾਡੇ ਕਿਸ ਕੰਮ ਦੀ ਹੈ ਵੀ ਸਾਡੇ ਕੰਮੇ ਨਹੀਂ ਆਈ ਉਹ।
ਹੂੰ ਹੂੰ
ਜੇ ਅਸੀਂ ਆਪਣੇ ਸਰੀਰ ਨੂੰ ਬਚਾਉਣ ਵਾਸਤੇ ਇੱਕ ਘੰਟਾ ਲਾ ਲਈਏ, ਕਮਾਈ ਤਾਂ ਫਿਰ ਵੀ ਉਨੀ ਹੋ ਜਾਣੀ ਹੈ, ਕੋਈ ਹਰਜ ਨਹੀਂ। ਇੱਕ ਘੰਟਾ ਲਾਉਣਾ ਬਹੁਤ ਜ਼ਰੂਰੀ ਹੈ।
ਮੋਬਾਈਲਾਂ ਦੇ ਵਿੱਚ, ਟੀਵੀ ਦੇ ਵਿੱਚ ਅਸੀਂ 2-2 3-3 ਘੰਟੇ ਬੈਠੇ ਐਵੇਂ ਰੀਲਾਂ ਦੇਖ ਦੇਖ ਕੇ ਅਸੀਂ ਆਪਣਾ ਅੱਖਾਂ ਖਰਾਬ ਕਰ ਲੈਂਦੇ ਹਾਂ, ਟਾਈਮ ਖਰਾਬ ਕਰ ਲੈਂਦੇ ਹਾਂ।
ਹਾਂ, ਉਹ ਦੇ ਅੱਖਾਂ ਖਰਾਬ ਕਰ ਦਿੰਦੇ। ਹਾਂ, ਉਹ ਇਸ ਕਰਕੇ ਇੱਕ ਘੰਟਾ ਲਾਉਣਾ ਬੜਾ ਜ਼ਰੂਰੀ ਹੈ, ਉਹ ਲਾਓ।
ਹਾਂ ਹੂੰ
ਇੱਕ ਨਹੀਂ ਅੱਧਾ ਘੰਟਾ ਹੀ ਲਾਇਆ, ਉਹ ਕਰੋ ਸਹੀ ਤੜਕੇ ਸਰੀਰ ਨੂੰ, ਜਿੰਨਾ ਇਹਨੂੰ ਤੁਸੀਂ ਮਾਂਜੋਗੇ ਬਰਤਨ ਨੂੰ, ਓਨਾ ਹੀ ਚਮਕ ਦੇਊ।
ਹੂੰ ਹੂੰ ਕਿਆ ਬਾਤ ਹੈ। ਤੁਹਾਨੂੰ ਖੋਹ ਪੈਂਦੀ ਹੁੰਦੀ ਹੈ ਫਿਰ ਕਿ ਮੈਂ ਫਟਾਫਟ ਘਰੋਂ ਬਾਹਰ ਜਾਵਾਂ ਮੈਂ?
ਹਾਂ, ਬਸ ਉਹ ਜਜ਼ਬਾ ਵੀ ਚੱਲ ਵੀ ਟਾਈਮ ਹੋ ਗਿਆ।
ਹਾਂ, ਸਵੇਰੇ ਕਿੰਨੇ ਵਜੇ ਤੜਕੇ, ਕਿੰਨੇ ਵਜੇ ਉੱਠ ਜਾਂਦੇ ਹੋ?
ਹੁਣ ਮੈਂ ਸਵੇਰੇ ਮੈਂ ਉੱਠਦਾ ਬੇਟੇ 5 ਵਜੇ, 5 ਵਜੇ ਉੱਠ ਕੇ ਫਿਰ ਮੈਂ ਆਪਣਾ ground ਨਿਕਲ ਜਾਂਦਾ।
ਅੱਛਾ ਜੀ।
ਆਹ ਠੰਡ ਕਰਕੇ ਹਾਲੇ ਰੁਕੇ ਵੇ ਆ, ਹੁਣ ਮੈਂ ਦੁਪਹਿਰੇ ਨੂੰ ਜਾਂਦਾ।
ਜੀ ਜੀ।
ਦੁਪਹਿਰੇ ਨੂੰ ਭੱਜਣਾ ਕੋਈ ਇੰਨਾ ਵਧੀਆ ਨਹੀਂ ਲੱਗਦਾ, ਕਿਉਂ ਸਾਰਾ ਦਿਨ ਦਾ ਉਹਨਾਂ ਖਾਇਆ ਪੀਆ ਵਾ ਹੁੰਦਾ ਤੇ ਪੇਟ ਭਰਿਆ ਵਾ ਹੁੰਦਾ, ਅੰਤੜੀਆਂ ਦੇ ਵਿੱਚ ਸਾਰਾ ਸਮਾਨ ਅੱਗੇ ਪਿੱਛੇ ਹੋਇਆ ਵਾ ਹੁੰਦਾ।
ਹੂੰ ਹਾਂਜੀ। ਹੂੰ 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 ਭੱਜਣਾ ਸਵੇਰੇ ਚਾਹੀਦਾ?
ਸਵੇਰੇ ਖਾਲੀ ਪੇਟ, ਉਹ ਖਾਲੀ ਪੇਟ ਜਾਓ ਤੁਸੀਂ, ਬਹੁਤ ਵਧੀਆ ਰਹੂ ਕੰਮ।
ਖਾਲੀ ਪੇਟ। ਹੂੰ ਬਹੁਤੇ ਤਾਂ ਤੁਹਾਡੀ ਉਮਰ 'ਚ ਸ਼ਿਕਾਇਤ ਕਰਨ ਲੱਗ ਜਾਂਦੇ ਨੇ ਬਜ਼ੁਰਗ ਕਿ ਗੋਡੇ ਦੁਖਦੇ ਨੇ, ਗਰੀਸ ਮੁੱਕ ਗਈ, ਤੁਰਿਆ ਨਹੀਂ ਜਾਂਦਾ।
ਉਹ ਕੋਈ ਗਰੀਸ ਦਾ ਤਾਂ ਇੱਕ ਡਾਕਟਰ ਨੇ ਸਾਨੂੰ ਨਾ ਭੁਲੇਖਾ ਪਾਇਆ ਵਾ, ਕੋਈ ਗਰੀਸ ਨਹੀਂ ਮੁੱਕਦੀ, ਕੁਛ ਨਹੀਂ ਮੁੱਕਦਾ।
ਵਹਿਮ ਪਾਇਆ। ਹੂੰ।
ਮੇਰੇ ਗੋਡੇ ਵੀ ਖਰਾਬ ਹੋ ਗਏ ਸਾਈਡਾਂ ਤੋਂ, ਜਿਹੜੀ ਆਪਣੇ ਕਵਰ ਕਰਦਾ ਇਹਨੂੰ ਗੋਡੇ ਨੂੰ, ਇਹਦਾ ਜੋੜ ਆ ਗਿਆ ਇੱਕ ਤਾਂ, ਜੋੜ ਦਾ ਕੰਮ ਨਹੀਂ ਕਰਨਾ, ਜਿਹੜਾ ਜੈਕ ਹੈ ਉਹ ਖਰਾਬ ਹੋ ਗਈ, ਮਾੜਾ ਨਾੜਾਂ ਵੀਕ ਹੋ ਗਈ ਦੀਆਂ।
ਹੂੰ। ਅੱਛਾ ਜੀ। ਹੂੰ। ਹੂੰ।
ਮਤਲਬ ਮੈਂ ਫਲੱਸ਼ ਵੀ ਲੱਤਾਂ ਨਸਾਲ ਕੇ ਬੈਠਦਾ ਸੀ।
ਅੱਛਾ।
ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਡਾਕਟਰ ਦਾ ਪਤਾ ਲੱਗਿਆ, ਉਹਨੂੰ ਐਕਸਰਸਾਈਜ਼ਾਂ ਦੱਸੀਆਂ। ਫਿਰ ਉਹ ਤੋਂ ਵੀ ਬਾਅਦ ਫਿਰ ਮੈਂ ਆਪਣੀ ਡਾਕਟਰੀ ਕਰੀ, ਉਹ ਡਾਕਟਰਾਂ ਕੋਲ ਹੋਰ ਗਿਆ। ਮੇਰਾ ਦੋਸਤ ਹੈ ਇੱਕ ਸਿਵਲ ਸਰਜਨ ਰਿਟਾਇਰ ਹੋਇਆ ਇੱਥੇ ਦੇਸ਼ ਭਗਤ 'ਚ, ਉਹਦੇ ਕੋਲ ਗਿਆ, ਉੱਥੇ ਵੀ ਨਾ ਲੋਟ ਆਇਆ।
ਅੱਛਾ ਜੀ।
ਇੱਕ ਡਾਇਰੈਕਟਰ ਆ ਉੱਥੇ ਹੀ ਪਾਂਡੇ ਸਾਹਿਬ, ਉਹ ਦੇਸੀ ਦਵਾਈ ਦਿੰਦਾ, ਉਹਦੇ ਵੀ ਲੋਟ ਆਇਆ।
ਹੂੰ।
ਫਿਰ ਇੱਕ ਹੋਰ ਚੰਡੀਗੜ੍ਹ ਬੰਦਾ ਹੈ ਸਾਂਤੇ ਮਾਜਰੇ ਦਾ ਬਜ਼ੁਰਗ, ਉਹ ਕਿਤੇ ਮੈਂ ਮਾਲਸ਼ ਕਰਦਾ ਦੇਖ ਲਿਆ ਗੋਡਿਆਂ ਦੀ, ਮੈਂ ਉਹਨੂੰ ਪੁੱਛ ਲਿਆ, ਉਹਦੇ ਨਾਲ ਮੇਰਾ ਪ੍ਰੇਮ ਬਹੁਤ, ਉਹਨੇ ਮੈਨੂੰ ਤੇਲ ਦਿੱਤਾ ਥੋੜ੍ਹਾ ਜਿਹਾ, ਉਹਦੇ ਨਾਲ ਨੋਰਮਲ ਜਿਹਾ ਫਰਕ ਪੈ ਗਿਆ।
ਅੱਛਾ। ਹੂੰ ਹੂੰ। ਅੱਛਾ। ਹੂੰ ਹੂੰ।
ਫਿਰ ਮੈਂ ਉਹ ਤੋਂ ਲੈ ਲਿਆ ਫਾਰਮੂਲਾ, ਫਿਰ ਉਹ ਫਾਰਮੂਲਾ ਮੈਂ ਲੈ ਲਿਆ, ਉਹ ਕਾਮਯਾਬ ਹੈ, ਮੈਂ ਠੀਕ ਹੈ, ਹੁਣ ਭੱਜਿਆ ਫਿਰਦਾ।
ਹੂੰ। ਫਿਰ ਫਾਰਮੂਲਾ ਸਾਡੇ ਲੋਕਾਂ ਨੂੰ ਵੀ ਦੱਸ ਦਿਓ ਜਿਨ੍ਹਾਂ ਦੇ ਗੋਡੇ ਦੁਖਦੇ ਨੇ।
ਨਾ ਇਹ ਫ੍ਰੀ ਨਹੀਂ ਦੱਸਣਾ ਪੁੱਤ ਕਿਸੇ ਨੂੰ, ਇਹਦਾ ਕਾਰਨ ਹੈ
ਅੱਛਾ। ਹੂੰ।
ਫ੍ਰੀ ਚੀਜ਼ ਦੀ ਕਦਰ ਨਹੀਂ ਹੁੰਦੀ।
ਹੂੰ।
ਅਗਲਾ ਕਹਿੰਦਾ ਉਹ ਸਭ ਫਰੇ ਆਹ ਚੱਕਰ ਆ।
ਹੂੰ। ਹੂੰ।
ਜੇ ਕਿਸੇ ਜਿਵੇਂ ਹੁਣ ਡਾਕਟਰ ਆ, ਜੇ ਉਹਦੇ 1000 ਰੁਪਏ ਦਵਾਈ ਲੈਂਦਾ, ਉਹ ਕਹਿੰਦਾ ਹਾਂ ਯਾਰ ਵਧੀਆ।
ਹੂੰ।
ਇਹ ਜਿਹੜਾ ਲੋਕ, ਮੈਂ ਕਈ ਨੂੰ ਉਰੇ ਕਿਹਾ ਵੀ ਤੇਲ ਲੈ ਲਓ, ਮੇਰੇ ਤੋਂ ਤੇਲ ਲੈ ਲਓ, ਕੋਈ ਮੇਰੇ ਘਰ ਤੱਕ ਨਹੀਂ ਆਇਆ।
ਹੂੰ। ਹੂੰ।
ਹੋਰ ਦੱਸੋ
ਜਿਨ੍ਹਾਂ ਦੇ ਗੋਡੇ ਦੁਖਦੇ ਸੀਗੇ।
ਜੇ ਗੋਡੇ ਦੱਸੋ।
ਹੂੰ। ਮੈਂ ਮੁੜ ਕੇ ਜੇ ਮੈਂ ਹਾਂ।
ਮੈਂ ਫਿਰ ਬੰਦ ਕਰਤਾ, ਮੇਰੇ ਮਨ ਚ ਆ ਕੇ ਵੀ ਛੱਡ ਪਰੇ, ਜਿਹੜਾ ਕਦਰ ਹੀ ਨਹੀਂ ਹੈਗੀ ਫਿਰ ਫਾਇਦਾ ਕਿਆ।
ਹਾਂ।
ਆਹ ਜਿੰਨਾ ਚਿਰ ਸਾਨੂੰ ਲੋੜ ਨਹੀਂ ਨਾ ਪੈਂਦੀ, ਆਪ ਮਨ 'ਚ ਲੋੜ ਨਹੀਂ ਪੈਂਦੀ, ਓਨਾ ਚਿਰ ਕੋਈ ਕੰਮ ਨਹੀਂ ਪੈਂਦਾ।
ਹੂੰ।
ਦੇਖੋ ਤੁਸੀਂ ਮੇਰੇ ਆਸਰਾ ਉੱਥੇ ਆਏ ਹੋ ਵੀ ਮਨ 'ਚ ਰੱਖ ਕੇ ਆਏ ਹੋ ਵੀ ਇੰਟਰਵਿਊ ਲੈ ਕੇ ਆਉਣਾ।
ਹੂੰ। ਹਾਂਜੀ।
ਮੇਰੇ ਮਨ 'ਚ ਵੀ ਸੀ ਚਲੋ ਬੱਚੇ ਆ ਰਹੇ ਵੀ ਆਪਾਂ ਜਾਣਾ, ਸਾਡੇ ਮਨ 'ਚ ਵੀ ਚਾਅ ਤਾਂ ਮੇਰੇ ਪਰਿਵਾਰ ਨੂੰ ਵੀ ਸੀਗਾ, ਤਾਂ ਅਸੀਂ ਦੇਖ ਲਓ ਸਾਰਾ ਕੰਮ ਹੋ ਗਿਆ।
ਹਾਂਜੀ। ਹਾਂ। ਹਾਂ।
ਅਗਰ ਮੈਂ ਘਾਉਲੇ ਕਰੀ ਜਾਂਦਾ, ਮੈਂ ਹੁਣ ਤੁਹਾਡੇ ਸਾਹਮਣੇ ਹੋਰ ਵੀ ਕੰਮ ਕਰੇ ਨੇ ਤੇ ਹੋਰ ਤੁਹਾਨੂੰ ਮੈਂ ਦਿਖਾਊਂਗਾ।
ਹਾਂ। ਹਾਂਜੀ। ਜੀ।
ਉੱਥੇ ਮੈਂ ਹਲ ਦੇ ਨਾਲ ਮੈਂ ਵਾਹੁਣਾ ਤਰਫਾਲੀ ਨਾਲ ਜਗ੍ਹਾ 15 ਵਿਸਵੇ ਜਗ੍ਹਾ ਮੈਂ ਪਿਆਜ਼ ਵੀ ਲਾਉਣਾ, ਲਸਣ ਵੀ ਲਾਇਆ ਵਾ, ਹੱਥ ਉਹਦੇ ਨਾਲ ਕਰਦਾ।
ਅੱਛਾ। ਇਹ ਸਾਰੀ ਮਤਲਬ ਸੰਦ ਤੁਸੀਂ ਟਰੈਕਟਰ ਟਰੂਕਟਰ ਕੋਈ ਨਹੀਂ ਕਰਦੇ, ਸਾਰੇ ਹੱਥੀਂ ਕਰਦੇ ਹੋ ਫਿਰ?
ਨਾ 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 ਨਾ, ਮੈਂ ਹੱਥੀਂ ਉਹ ਠੇਕੇ ਪਰ ਲਈ ਮੇਰੇ ਦਰਦ ਮੂਹਰੀ ਜਗ੍ਹਾ ਤੇ ਉਹ ਮੈਂ ਕੀ ਕਰਦਾ, ਹੱਥੀਂ ਤਰਫਾਲੀ ਹੈਗੀ, ਮੈਂ ਹੱਥੀਂ ਤਰਫਾਲੀ ਨਾਲ ਉਹਨੂੰ ਵਾਹੁਣਾ ਤੇ ਪਿੱਛੇ ਸੁਹਾਗਾ ਬਣਾਇਆ ਵਾ ਮੇਰਾ ਬਾਲਿਆਂ ਦਾ, 6 ਇੱਟਾਂ ਰੱਖ ਕੇ ਫਿਰ ਉਹਦੇ ਨਾਲ ਦਿਖਾਊਂਗਾ ਤੁਹਾਨੂੰ, ਫੋਟੋ ਹੈਗੀ ਮੇਰੇ ਕੋਲ।
ਅੱਛਾ। ਹੂੰ। ਕਿਆ ਬਾਤ ਹੈ। ਕਿਆ ਬਾਤ ਹੈ। ਅੱਛਾ।
ਹਾਂ, ਮਤਲਬ ਇਹ ਜਿਹਾ ਹਿਸਾਬ ਕਿਤਾਬ ਹੈ ਮੇਰਾ।
ਹਾਂ ਹਾਂ ਹਾਂ।
ਮਤਲਬ ਮੈਂ ਹੁਣ ਕਰਿਆ ਸਵੇਰੇ ਕੰਮ,
ਹੂੰ ਹੂੰ।
ਫਿਰ ਮੈਂ ਤੂੜੀ ਆਉਣੀ ਸੀਗੀ, ਬਾਕੀ ਤੁਸੀਂ ਆਉਣਾ ਸੀਗਾ, ਨਹੀਂ ਫਿਰ ਮੈਂ ਹੁਣ ਵੀ 5-7 ਕਿਲੋਮੀਟਰ ਲਾ ਕੇ ਆਊਂਗਾ, ਜਾਊਂਗਾ।
ਹਾਂਜੀ ਹਾਂਜੀ ਹਾਂਜੀ। ਅੱਛਾ। ਭੱਜੀਏ ਆਪਾਂ ਫਿਰ।
ਦੇਖ ਲਓ
<laughs> ਮੇਰੇ ਤਾਂ ਜੁੱਤੇ ਦੂਜੇ ਪਾਏ ਹੋਏ ਨੇ। ਵੈਸੇ ਮੈਂ ਵੀ ਸ਼ੁਰੂ ਕੀਤਾ ਭੱਜਣਾ।
ਕਰਿਆ ਕਿ
ਹਾਂਜੀ ਹਾਂ। ਮੈਂ ਕਿਹਾ ਟਾਈਮ ਕੱਢ ਲਿਆ ਕਰੀਏ ਥੋੜ੍ਹਾ ਜਿਹਾ ਆਪਣੇ ਵਾਸਤੇ ਸਵੇਰੇ ਸਵੇਰੇ। ਹੁਣ ਮੈਂ ਵੀ
ਪਹਿਲੇ ਕਿ ਨਹੀਂ ਭੱਜਣਾ ਹੈਗਾ।
ਨਹੀਂ ਨਹੀਂ, ਮੈਂ ਅਜੇ ਤਾਂ ਪਹਿਲਾਂ ਤੁਰਦਾ ਥੋੜ੍ਹਾ, ਹੌਲੀ ਹੌਲੀ ਤੁਰ ਰਿਹਾ ਅਜੇ।
ਨਹੀਂ ਤੁਸੀਂ ਮਤਲਬ ਆਏ ਸੀ ਆਹ ਚੀਜ਼
ਅੱਛਾ ਜੀ।
ਅੱਛਾ, ਪਹਿਲਾਂ ਐਂ ਕਰਨਾ ਹੈ।
ਹਾਂ, ਆਹ ਚੀਜ਼ ਚੱਲੋ।
ਇਹ ਮਤਲਬ ਇਹ ਬੇਸਿਕ ਹੈ, ਮਤਲਬ ਜੇ ਕਿਸੇ ਨੇ ਸ਼ੁਰੂ ਕਰਨਾ ਹੈ।
ਇੱਥੇ ਕੀ ਆ, ਤੁਹਾਡਾ ਜਿਹੜਾ ਸਰੀਰ ਆ ਉਹ ਗਰਮ ਹੋ ਜਾਊਗਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਇਹਦੇ ਨਾਲ ਹੌਲੀ ਚੱਲਣ ਨਾਲ।
ਹੂੰ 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 ਹੂੰ
ਜੇ ਤੁਸੀਂ ਪਹਿਲੇ ਸਪੀਡ ਫੜ ਲਈ, ਜਿਵੇਂ ਹੁਣ ਮੋਟਰਸਾਈਕਲ ਆ, ਗੱਡੀ ਆ, ਆਪਾਂ ਠੰਡੀ ਨੂੰ ਸਟਾਰਟ ਕਰਾਂਗੇ, ਕਿੰਨਾ ਪ੍ਰੋਬਲਮ ਆਊਗੀ।
ਹੂੰ ਹੂੰ ਹੂੰ
ਸਾਡੀ ਮਸ਼ੀਨਰੀ ਉਹੀ ਆ, ਉਹ ਫਰਕ ਨਹੀਂ ਹੈ ਜੀ ਕੋਈ।
ਹੂੰ
ਉਹ ਫਿਰ ਪ੍ਰੋਬਲਮ ਆਉਂਦੀ ਆ, ਕੋਈ ਨਾੜ ਚੜ੍ਹ ਜੂ, ਕੋਈ ਹੱਡ ਵਿੰਗਾ ਟੇਢਾ ਹੋ ਜੂ,
ਅੱਛਾ। ਹੂੰ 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 ਜੀ।
ਆਏਂ ਕਰ ਲੈ।
ਅੱਛਾ ਅੱਛਾ, ਮਤਲਬ ਪਹਿਲਾਂ ਸਰੀਰ ਨੂੰ ਗਰਮ ਕਰੀਏ।
ਹਾਂ, ਤੁਸੀਂ ਇਹ ਗਰਮ ਕਰੋ, ਪਹਿਲਾਂ ਗਰਮ ਕਰੋ, ਜਾਂ ਜਿੱਥੇ ਤੁਹਾਨੂੰ ਲੱਗਿਆ ਵੀ ਹਾਂ ਹੁਣ ਗਰਮ ਜਿਹਾ ਹੋ ਗਿਆ, ਸਪੀਡ ਵਧਾ ਲਓ।
ਹਾਂ ਹਾਂਜੀ। ਅੱਛਾ, ਨਾਰਮਲ ਜਿਵੇਂ ਤੁਸੀਂ ਦੱਸ ਰਹੇ ਹੋ ਐਵੇਂ ਐਵੇਂ ਬਸ ਐਵੇਂ ਐਵੇਂ ਤੁਰੀਏ ਹੈ।
ਹਾਂ, ਇਸ ਨਾਲ। ਹਾਂ ਹਾਂ, ਇਸ ਨਾਲ।
ਤੇ ਕਿਸੇ ਨੂੰ ਸਿਖਾਉਂਦੇ ਵੀ ਹੈ? ਤੁਹਾਡੇ ਕੋਲ ਆਉਂਦੇ ਆ ਕੋਈ ਨਾਲ ਸਿੱਖਣ ਵਾਸਤੇ ਵੀ
ਚਾਰ ਮੁੰਡੇ ਭਰਤੀ ਹੋ ਗਏ
ਤੁਹਾਡੇ ਸਿਖਾਏ ਹੋਏ? ਕੀ ਬਾਤ ਹੈ ਜੀ।
ਫ੍ਰੀ ਆਫ ਕਾਸਟ, ਕੋਈ ਮਤਲਬ ਨਹੀਂ। ਮੈਂ ਫੌਜ ਚਲੇ ਗਏ।
ਕਿਤੇ ਪੁਲਿਸ ਕੇ ਫੌਜ 'ਚ ਹੀ? ਅੱਛਾ।
ਕੋਈ ਮੇਰੇ ਉਸਤਾਦ ਨੇ ਮੇਰੇ ਤੋਂ ਪੈਸੇ ਲਿਆ, ਮੈਂ ਹੋਰ ਤੇ ਨਹੀਂ ਲੈਂਦਾ। ਮੈਂ ਜਿਵੇਂ ਹੁਣ ਤੁਹਾਨੂੰ ਦੱਸ ਰਿਹਾ, ਇੱਕ ਵੀ ਆ ਜਾਓ ਵੀ, ਮੇਰਾ ਉਸਤਾਦ ਬਹੁਤ ਵਧੀਆ।
ਹੂੰ ਹੂੰ ਅੱਛਾ ਜੀ, ਇਹ ਤੁਸੀਂ ਵੀ ਉਸਤਾਦ ਧਾਰਿਆ ਹੋਇਆ?
ਹਾਂ, ਉਹ ਦੱਸਿਆ ਮੈਂ ਤੁਹਾਨੂੰ, ਮੁੰਡਾ ਜਿਹੜਾ ਸਟੂਡੈਂਟ ਸੀਗਾ ਸਕੂਲ ਦਾ, ਉਹ ਉਸਤਾਦ ਮੇਰਾ।
ਅੱਛਾ ਜੀ ਜੀ ਜੀ। ਚਾਰ ਮੁੰਡੇ ਫੌਜ 'ਚ ਭਰਤੀ ਹੋ ਗਏ। ਕਿਹੜੀ ਰੈਜੀਮੈਂਟ 'ਚ ਗਏ ਨੇ?
ਚਾਰ ਪੰਜ ਹੋ, ਇਹ ਨਹੀਂ ਮੈਨੂੰ ਪਤਾ, ਮੁੜ ਕੇ ਮਿਲੇ ਨਹੀਂ ਹੈਗੇ।
ਅੱਛਾ ਅੱਛਾ, ਮੁੜ ਕੇ ਮਿਲੇ।
ਪੁਲਿਸ 'ਚ ਵੀ ਚਲੇ ਗਏ ਇੱਕ ਦੋ।
ਇਹ ਪੁਲਿਸ ਵੀ ਚਲੇ ਗਏ।
ਹਾਂ,
ਆਪਣੇ ਤੁਹਾਡਾ ਬੇਟਾ ਵੀ ਫੌਜ 'ਚ ਹੈ, ਤਾਂ ਉਹਨੂੰ ਵੀ ਤੁਸੀਂ ਟ੍ਰੇਨਿੰਗ ਉਹਨੇ ਤੁਹਾਡੇ?
ਨਹੀਂ ਉਹ ਨਹੀਂ, ਨਾ ਉਹਨੇ ਲਈ ਮੈਂ ਤੋਂ, ਨਾ ਮੈਂ ਲਈ ਉਹਨੂੰ।
ਅੱਛਾ
ਹਾਂ, ਜਦ ਮੈਂ ਮੇਰਾ ਖਿਆਲ ਥਾ ਨਹੀਂ ਭੱਜਦਾ ਨਹੀਂ। ਹਾਂ, ਉਹਨੂੰ 24 ਸਾਲ ਹੋ ਗਏ ਉਹ ਕਰਦੇ ਨੂੰ।
ਅੱਛਾ ਜੀ, ਇਹਦੇ ਭੱਜਦੇ ਨਹੀਂ ਸੀਗੇ।
ਹਾਂ, ਜਦ ਨਹੀਂ ਮੈਂ ਭੱਜਦਾ ਸੀਗਾ। ਹਾਂ, 24 ਸਾਲ ਹੋ ਗਏ ਉਹਨੂੰ ਭਰਤੀ ਹੋਏ ਨੂੰ।
ਅੱਛਾ, ਐਵੇਂ ਹੁਣ ਕਦੀ ਆਉਂਦਾ ਜ਼ਿਹਨ ਦੇ ਵਿੱਚ ਕਿ ਲੇਟ ਭੱਜਣਾ ਸ਼ੁਰੂ ਕੀਤਾ, ਕਾਸ਼ ਮੈਂ ਪਹਿਲਾਂ ਸ਼ੁਰੂ ਕਰ ਲੈਂਦਾ?
ਨਾ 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 ਨਾ, ਕੋਈ ਵਹਿਮ ਨਹੀਂ ਮੈਂ ਤਾਂ
ਨਹੀਂ, ਕਿਉਂਕਿ 2023 ਤੋਂ ਸ਼ੁਰੂ ਕੀਤਾ, ਮਤਲਬ ਤੁਸੀਂ ਕਈ ਬੰਦੇ ਨੂੰ ਐਂ ਹੁੰਦਾ ਨਾ ਕਿ ਜ਼ਿੰਦਗੀ ਦੇ ਇੰਨੇ ਸਾਲ ਮੈਂ ਵਿਅਰਥ ਹੀ ਕਰਤੇ, ਜੇ ਉਦੋਂ ਹੀ ਭੱਜਣਾ ਸ਼ੁਰੂ।
ਨਹੀਂ। ਉਹਦਾ ਗੱਲ ਇਹ ਹੈ ਬੇਟੇ, ਵਿਅਰਥ ਮੈਂ ਤਾਂ ਨਹੀਂ ਕਹਿੰਦਾ ਵੀ ਸਾਡੇ ਜਿਹੜੇ ਘਰੇਲੂ ਹਾਲਾਤ ਆ ਉਹ ਬਹੁਤ ਮਾੜਾ ਸੀ।
ਹੂੰ
ਸਾਨੂੰ ਸੋਝਿਓ ਨਹੀਂ ਜੀ। ਪਿੰਡ 'ਚ ਰਹਿੰਦਾ, ਮੇਰਾ ਪਿੰਡ ਮੇਰਾ ਉੱਧਰ ਆ ਪੈਂਦਾ ਪਟਿਆਲਾ ਸਾਈਡ 'ਤੇ, ਸਰਹੰਦ ਤੋਂ 10 ਕਿਲੋਮੀਟਰ ਮੇਰਾ ਪਿੰਡ ਹੈ।
ਅੱਛਾ। ਹਾਂ ਹਾਂ ਹਾਂ।
ਸਾਨੂੰ ਬਾਹਰ ਨਿਕਲਣ ਦਾ ਪਤਾ ਹੀ ਨਹੀਂ ਸੀ। ਮੇਰਾ ਇੱਕ ਦਿਨ ਇਹੋ ਜਿਹਾ ਸੀ, ਮੈਂ ਇਹ ਸੋਚਦਾ ਹੁੰਦਾ ਸੀ ਮੈਂ ਕਦੇ ਸਰਹੰਦ ਵੀ ਚਲੇ ਜਾਊਂ,
ਅੱਛਾ।
10 ਕਿਲੋਮੀਟਰ ਹੈ।
ਹੂੰ
ਪਰ ਉਹ ਕੀ ਹੋਇਆ, ਪਰਮਾਤਮਾ ਦੀ ਦੇਣ ਕੌਣ ਮੋੜ ਸਕਦਾ। ਅੱਜ ਮੈਂ ਪੂਰੇ ਸਾਊਥ ਦੇ ਵਿੱਚ ਘੁੰਮ ਗਿਆ।
ਹੂੰ ਹੂੰ
ਗੋਆ ਦੇ 3 ਗੇੜੇ ਲਾ ਗਏ, ਮੰਗਲੂਰੂ ਦੇ 2 ਲਾ ਗਏ, ਬੰਗਲੌਰ ਦੇ 2 ਲਾ ਗਏ, ਪਾਂਡੀਚੇਰੀ ਦੇ 2 ਲਾ ਗਏ ਅਤੇ ਮਦਰਾਸ ਦੇ 4 ਲਾ ਗਏ, ਅਤੇ ਲਖਨਊ, ਇਲਾਹਾਬਾਦ, ਕੁੱਡਾਲੂਰਾ, ਹੋਰ ਪਤਾ ਨਹੀਂ ਆਦੇ ਨਹੀਂ ਆਉਣੇ ਉਹ ਕਿੰਨੇ ਕਿੰਨੇ ਖੇਡਾਂ ਕਰਕੇ।
ਸਾਰੀ ਮਤਲਬ ਆਹ ਖੇਡਾਂ ਕਰਕੇ ਆ ਜਿਹੜੀ ਤੁਸੀਂ ਕਿੱਟ ਪਾਈ ਹੋਈ ਹੈ ਇਹਦੇ ਕਰਕੇ।
ਹਾਂ, ਬਸ ਇਹ ਕਰਕੇ ਆਹ
ਹਾਂ, ਕਦੀ ਸੋਚਿਆ ਸੀ ਵੈਸੇ ਕਿ ਐਵੇਂ ਪੂਰੇ ਦੇਸ਼ ਦਾ ਗੇੜਾ ਲਾ ਦੋਗੇ?
ਹਾਂਜੀ। ਨਾ ਜੀ, ਕੋਈ ਆਦ ਨਹੀਂ ਦਾ ਪਤਾ ਨਹੀਂ ਦਾ, ਦਿਮਾਗ 'ਚ ਨਹੀਂ ਵੀ ਇੱਥੇ ਮੈਂ ਆਇਆ, ਇਹ ਸਭ ਉਹਦੀ ਦੇਣ ਹੈ ਬਸ।
ਹੂੰ ਔਰ ਤੁਹਾਡਾ ਜਜ਼ਬਾ ਹੈ।
ਜਦ ਉਹ ਉਸੇ ਦਾ ਹੁਕਮ ਹੈ, ਉਹ ਨਚਾਉਂਦਾ ਸੀ, ਨੱਚ ਰਹੇ ਹਾਂ।
ਹਾਂ, ਔਰ ਮੈਨੂੰ ਲੱਗਦਾ ਕੰਮ ਕੋਈ ਛੋਟਾ ਵੱਡਾ ਨਹੀਂ ਔਰ ਕੋਈ ਵੀ ਚੀਜ਼ ਔਖੀ ਨਹੀਂ ਹੈਗੀ ਜੇ ਇਨਸਾਨ 'ਚ ਜਜ਼ਬਾ ਹੋਵੇ।
ਨਾ, ਉਹ ਕਰਨਾ ਚਾਹੀਦਾ ਬੰਦੇ ਨੂੰ, ਜਜ਼ਬਾ ਚ ਹੋਣਾ ਚਾਹੀਦਾ ਬੰਦੇ
ਹੂੰ ਹੂੰ ਅਸੀਂ ਜਜ਼ਬਾ ਛੇਤੀ ਹਾਰ ਜਾਂਦੇ ਆ ਨਾ।
ਨਾ।
ਮੈਂ ਕਿਹਾ ਲੋਕੀ ਜਜ਼ਬਾ ਛੇਤੀ ਹਾਰ ਜਾਂਦੇ ਨੇ।
ਹਾਂ ਚਲ ਨਹੀਂ, ਉਹ ਆਇਆ ਛੱਡਣਾ ਨਹੀਂ ਚਾਹੀਦਾ।
ਹੂੰ
ਜੇ ਗੱਡੀ ਮੋਸਨੇ ਛੱਡ ਗਈ ਫਿਰ ਚੜ੍ਹਾਈ ਕਿਵੇਂ ਚੜੂਗੀ?
ਹੂੰ ਹੂੰ
ਜੇ ਸਾਡਾ ਸਰੀਰ ਮੋਸ ਨੇ ਛੱਡ ਗਿਆ, ਜਜ਼ਬਾ ਹੀ ਸਾਡਾ ਖਤਮ ਹੋ ਗਿਆ, ਫਿਰ ਤੁਸੀਂ ਮਰ ਗਏ, ਜਿਵੇਂ ਡਾਊਨ ਆ ਗਿਆ।
ਹੂੰ। ਹਾਂ।
ਇੱਕ ਦੱਸੋ ਮੈਨੂੰ, ਮੈਂ ਕਈ ਵਾਰ ਆਪਣੇ ਬੱਚਿਆਂ ਨੂੰ ਮਿਸਾਲਾਂ ਦਿੰਦਾ ਵੀ ਜਿਹੜੇ ਜਹਾਜ਼ ਚਲਾਉਂਦੇ ਨੇ ਉਹ ਵੀ ਬੰਦੇ ਹੀ ਨੇ, ਜਿਹੜੇ ਬੰਬ ਬਣਾਉਂਦੇ ਨੇ ਉਹ ਵੀ ਬੰਦੇ ਹੀ ਨੇ, ਜਿਹੜੇ ਟ੍ਰੇਨਾਂ ਬਣਾਉਂਦੇ ਨੇ ਚਲਾਉਂਦੇ ਨੇ ਉਹ ਵੀ ਬੰਦੇ ਹੀ ਨੇ।
ਹੂੰ। ਹੂੰ।
ਫਿਰ ਸਾਡੇ 'ਚ ਕੀ ਕਮੀ ਆ ਬਈ?
ਹੂੰ।
ਅਸੀਂ ਇੱਕ ਪਾਸੇ ਉੱਧਰ ਵੀ ਤਾਂ ਲੈ ਸਕਦੇ ਹਾਂ, ਅਸੀਂ ਵੀ ਹਿੱਸਾ ਲੈ ਸਕਦੇ ਹਾਂ, ਸਾਨੂੰ ਕੀ ਫਰਕ ਪੈਂਦਾ?
ਹੂੰ। ਬਿਲਕੁਲ।
ਇੱਥੋਂ ਵੀ ਜੇ ਤੁਸੀਂ ਹੁਣ ਜਿਹੜਾ ਮੈਂ ਛੋਲੇ ਖਾਣ ਦਾ ਕੰਮ ਕਰਿਆ ਸੀ, ਮੇਰੇ ਘੋੜਾ ਦਿਮਾਗ 'ਚ ਆਇਆ ਜੀ।
ਹੂੰ। ਅੱਛਾ।
ਮੈਂ ਕਿਹਾ ਘੋੜਾ ਛੋਲੇ ਖਾ ਕੇ 2 ਕਿੱਲੋ ਛੋਲੇ ਖਾ ਕੇ
ਹੂੰ। ਜੀ।
10 ਕੁਆਂਟਲ ਵਜ਼ਨ ਚੱਕ ਲੈਂਦਾ,
ਹੂੰ।
ਵੀ ਜੇ ਉਹ ਤਾਕਤ ਤਾਂ ਹੀ ਚੱਕਦਾ, ਵੀ ਤੂੰ ਵੀ ਸ਼ੁਰੂ ਕਰ ਲੈ ਪਹਿਲਾਂ, ਉੱਥੋਂ ਛੋਲੇ ਖਾਣੇ ਸ਼ੁਰੂ ਕਰੇ ਨੇ।
ਹੂੰ। ਹੂੰ।
ਹੁਣ ਤਾਂ ਮਾਰੀ ਕਿਰਪਾ ਵੀ ਚਲੋ ਬਹੁਤ ਕੁਛ ਹੈ ਖਾਣ ਨੂੰ,
ਪੰਜੀਰੀ ਪੰਜੂਰੀ ਦੇਸੀ।
ਪੰਜੀਰੀ ਪੰਜੂਰੀ ਬਹੁਤ ਬਹੁਤ ਕੁਛ ਸਮਾਨ ਆ, ਤੁਹਾਨੂੰ ਨੋਟ ਕਰਾ ਦੂੰ, ਬਣਾ ਲਿਓ ਘਰ।
ਅੱਛਾ।
ਹਾਂ, ਹੁਣ ਤੁਹਾਨੂੰ ਸੈਂਪਲ ਦਿਖਾ ਦਿਓ, ਘਰ ਪਈ ਆ।
ਠੀਕ ਹੈ। ਅੱਛਾ।
ਹਾਂ,
ਇੱਛਾ ਕੀ ਹੈ ਹੁਣ, ਖੁਆਇਸ਼ ਕੀ ਹੈ? ਨੈਸ਼ਨਲ ਦਾ ਖੇਡਣ ਜਾ ਰਹੇ ਹੋ, medal ਵੀ ਜਿੱਤੇ ਹੋ ਤੁਸੀਂ ਬਹੁਤ, ਕੀ ਖੁਆਇਸ਼ ਕੀ ਹੈ?
ਖੁਆਇਸ਼ ਬੇਟੇ ਮੇਰੀ ਕੋਈ ਨਹੀਂ, ਮੈਂ ਸਾਧ ਆਦਮੀ ਹਾਂ, ਮੇਰੇ ਕੋਈ ਖੁਆਇਸ਼ ਨਹੀਂ।
ਹੂੰ।
ਜਿੱਥੇ ਉਹ ਰਾਂਝਾ ਰਾਜੀ ਰੱਖਦਾ ਠੀਕ ਆ।
ਹਾਂ।
ਮੇਰੇ ਕੋਲ ਪੈਸੇ ਦੀ ਮੈਨੂੰ ਬਹੁਤੀ ਲੋੜ ਨਹੀਂ ਹੈਗੀ। ਮੈਂ ਕਹਿੰਦਾ ਬਹੁਤਾ ਦਈ ਬਣਾ, ਮੈਂ ਤਾਂ ਇਹ ਵੀ ਗੱਲ ਕਹਿਣਾ ਹੁੰਦਾ ਵੀ ਮੈਨੂੰ ਪੈਸੇ ਦੀ ਲੋੜ ਨਹੀਂ, ਕਿ ਮੇਰੇ ਜੋਗੀ ਮੈਨੂੰ ਪੈਨਸ਼ਨ ਮਿਲ ਜਾਂਦੀ ਸਾਡੇ ਦੋਵਾਂ ਜੋਗੀ।
ਹੂੰ। ਹੂੰ।
ਮੁੰਡੇ ਆਪਣਾ ਚੱਕੀ ਚੱਕੀ ਫਿਰਦੇ ਨੇ, ਤੁਸੀਂ ਹਿਸਾਬ ਲਾ ਲਿਓ, ਤੁਹਾਨੂੰ ਫਰਕ ਨਹੀਂ ਲੱਗਾ ਘਰ 'ਚ?
ਹੂੰ।
ਬੱਚੇ ਮੇਰੇ ਅੱਡ ਨੇ, ਮੈਂ ਆਪ ਖੁਦ ਅੱਡ ਕਰਿਆ ਉਹਨਾਂ ਨੂੰ।
ਅੱਛਾ। ਕਿਉਂ?
ਹੈ ਕਿਉਂ? ਮਤਲਬ ਜੇ ਮੈਂ ਮਰ ਜਾਂਦਾ ਉਹ ਜਗ੍ਹਾ ਪਿੱਛੇ ਲੜਦੇ ਨੇ।
ਹਾਂ। ਹਾਂਜੀ।
ਉਹਨਾਂ ਨੂੰ ਕਿਹਾ ਵੀ ਜਗ੍ਹਾ ਵੰਡੋ ਮੇਰੇ ਹੁੰਦੇ ਆ, ਉਹਨਾਂ ਨੇ ਜਗ੍ਹਾ ਵੰਡ ਲਈ।
ਅੱਛਾ।
ਕਹਿੰਦੇ ਵੀ ਤੁਸੀਂ ਅੱਡ ਕਰ ਦਿਓ। ਮੈਂ ਕਿਹਾ ਮੈਂ ਅੱਡ ਨਹੀਂ ਕਰਦਾ, ਰੱਖੋ ਇਕੱਠੇ। ਕਹਿੰਦੇ ਕਿਵੇਂ? ਮੈਂ ਕਿਹਾ ਰੋਟੀ ਇਕੱਠੀ ਰੱਖੋ, ਖਰਚਾ ਦੋ ਅੱਧ ਕਰੋ।
ਹੂੰ। ਅੱਛਾ।
ਵਧੀਆ ਚੱਲਦਾ ਜੀ ਕੰਮ,
ਨਾ ਕਦੀ ਕੋਈ ਲੜਾਈ ਨਾ ਕਲੇਸ਼।
ਠੀਕ ਚੱਲਦਾ।
ਵੈਸੇ ਇਹ ਵੀ ਐਗਜ਼ਾਮਪਲ ਆਪਣੇ ਜਿਉਂਦੇ ਜੀ ਸਭ ਕੁਝ ਵੱਖ-ਵੱਖ ਕਰ ਦੋ, ਅਲੱਗ-ਅਲੱਗ ਕਰ।
ਉਹ ਪਿਆਰ ਰਹਿ ਗਿਆ ਜੋ ਬੱਚਿਆਂ ਦਾ, ਨਹੀਂ ਪਿਆਰ ਨਹੀਂ ਰਹਿਣਾ।
ਹੂੰ। ਹੂੰ।
ਅਗਲਾ ਕਹਿੰਦਾ ਮੈਨੂੰ ਆਹ ਦੇ ਜੀ, ਮੈਂ ਆਹ ਕਰਨਾ, ਮੈਂ ਆਹ ਕਰਨਾ, ਆਹ ਗੜਬੜ ਹੋ ਜਾਂਦੀ।
ਹੂੰ।
ਉਹਨਾਂ ਨੇ ਖੁਸ਼ੀ ਨਾਲ ਮੇਰੇ ਸਾਹਮਣੇ ਵੰਡ ਲਿਆ, ਉਹਨਾਂ ਦਾ ਨੌਕਰਾ ਸੀ ਸਾਂਭੋ ਵੀ, ਮੈਂ ਵਿਹਲਾ।
ਹੂੰ। ਹੂੰ। ਹੂੰ।
ਹੁਣ ਤਾਂ ਬਸ ਗਾਹਾਂ ਦੀ ਤਿਆਰੀ ਆ ਵੀ ਕਿੱਥੇ ਲੈ ਕੇ ਜਾਊਗਾ, ਉਹਦੀ ਮਰਜ਼ੀ ਆ।
ਨਹੀਂ ਨਹੀਂ, ਵਧੀਆ, ਤੁਸੀਂ ਇਦਾਂ ਹੀ।
ਨਹੀਂ ਜਾਣਾ ਹੈ ਉਹ ਸੱਚ ਆ, ਜਾਣਾ ਤਾਂ ਹੈ ਹੀ ਬੇਟੇ।
ਨਹੀਂ, ਉਹ ਤਾਂ ਸੱਚ ਹੈ ਨਾ, ਉਹ ਤਾਂ ਸੱਚ ਹੈ ਇੱਕ ਜ਼ਿੰਦਗੀ ਜਿਹਨੇ ਆਇਆ, ਜਿਹੜਾ ਬੰਦਾ ਆਇਆ ਉਹਨੇ ਜਾਣਾ ਵੀ ਹੈ।
ਹਾਂ, ਜਾਣਾ ਹੀ ਪੈਣਾ।
ਪਰ ਗੱਲ ਇਹ ਹੈ ਕਿ ਬੰਦਾ ਤੰਦਰੁਸਤ ਰਵੇ ਔਰ ਇਸੇ ਤਰੀਕੇ ਦੇ ਨਾਲ ਪੂਰੀ ਆਪਣੀ ਜ਼ਿੰਮੇਵਾਰੀਆਂ ਨਿਭਾ ਕੇ ਸਾਰੀਆਂ ਚੀਜ਼ਾਂ ਬੰਦਾ ਪਰਮਾਤਮਾ ਪੂਰੀ ਕਰੇ।
ਬੱਚੇ ਜੰਮੇ ਤੇ ਜਿੰਨਾ ਕੁ ਉਹਨੇ ਪੜ੍ਹਿਆ ਪੜ੍ਹਾ ਤੇ ਵਿਆਹ ਦੇ ਟਾਈਮ ਸਿਰ ਔਨ ਸਰਵਿਸ ਵਿਆਹੇ ਗਏ ਬੱਚੇ ਮੇਰੇ।
ਹੂੰ। ਹੂੰ।
ਆਪਾਂ ਵਿਹਲੇ, ਮੈਂ ਤਾਂ ਹੀ ਤਾਂ ਖੁਸ਼ੀ ਆ ਵੀ ਆਪਾਂ ਨੂੰ ਫਿਕਰ ਹੀ ਨਹੀਂ ਹੁਣ ਕੋਈ ਖਾਣੇ ਖਾਤੇ ਵਿਹਲੇ ਆਪਾਂ।
<laughs> ਹਾਂ।
ਹੁਣ ਤਾਂ ਮੈਂ ਇਹ ਹੈ ਵੀ ਦੋ ਡੰਗਰ ਮੈਂ ਰੱਖੇ ਨੇ, ਸਿਰਫ ਘਰ ਦਾ ਦੁੱਧ ਪੀਣ, ਮੈਂ ਵੀ ਪੀਵਾਂ ਤੇ ਮੇਰੇ ਬੱਚੇ ਪੀਣ।
ਅੱਛਾ। ਜੀ ਜੀ ਜੀ। ਅੱਛਾ, ਤਾਂ ਮਤਲਬ ਐਕਸਰਸਾਈਜ਼ਾਂ ਵੀ ਤੁਸੀਂ ਬਹੁਤ ਔਖੀਆਂ ਔਖੀਆਂ ਵੀ ਕਰ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ। ਜਿਹੜੀਆਂ ਮਤਲਬ ਸਟੈਪ ਖੋਲ੍ਹਣ ਵਾਸਤੇ ਇਹ ਜਿਹੜੇ ਮੇਰੇ ਇੱਥੋਂ ਆਪਣੇ ਲੱਤਾਂ ਚੱਡੇ ਬੋਲਦੇ ਆਪਾਂ ਇਹਨਾਂ ਨੂੰ, ਇਹ ਖੁਦ ਮੈਂ ਆਪਣੇ ਆਪ ਪਾੜੇ ਨੇ ਐਂ ਖੋਲ੍ਹ ਖੋਲ੍ਹ ਕੇ, ਐਦਾਂ ਆਵਾਜ਼ ਆਉਂਦੀ ਜਿਵੇਂ ਆਪਾਂ ਕੱਪੜਾ ਪਾੜਦੇ ਹਾਂ।
ਹੂੰ। ਹਾਂਜੀ। ਅੱਛਾ। ਹਾਲਾਂਕਿ ਪੁਲਿਸ ਵਾਲੇ ਤਾਂ ਸੁਣਿਆ ਚੱਡੇ ਪਾੜ ਦਿੰਦੇ ਆ ਜਦੋਂ ਪਹਿਲਾਂ ਪਹਿਲਾਂ ਟੌਰਚਰ ਕਰਦੇ।
ਹਾਂ, ਪਰ ਮੈਂ ਵਧਾਉਣ ਵਾਸਤੇ ਆਪਣੇ ਆਪ ਨੂੰ ਮਤਲਬ ਹੁਣ ਵੀ ਮੇਰੀ ਮਤਲਬ ਆਹ ਹੈਗੀ ਆ ਇਸ ਤਰ੍ਹਾਂ, ਮਤਲਬ ਇਹ ਇਸੇ ਕਰਕੇ ਆ।
ਹੂੰ। ਹਾਂ। ਕਿਆ ਬਾਤ। ਮੈਂ ਤੁਸੀਂ ਕਿੰਨਾ ਮੈਂ ਨਹੀਂ ਤਾਂ ਮੈਂ ਵੀ ਮਤਲਬ ਤੁਸੀਂ ਤਾਂ ਫੇਰ ਦੇਖੋ ਤੁਹਾਡੀ ਇਸ ਉਮਰ ਦੇ ਵਿੱਚ ਕੀ ਬਾਤ ਹੈ।
ਹਾਂ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ।
ਇਹਦੇ ਨਾਲ ਇਹ ਸਾਰੀਆਂ ਨਾੜਾਂ ਖੁੱਲ੍ਹ ਜਾਂਦੀਆਂ ਨੇ ਤੇ ਆ ਜਿਹੜਾ ਸਟੈਪ
ਹਾਂ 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 ਬਿਲਕੁਲ, ਮੈਂ ਇੱਕ ਵਾਰੀ ਕੀਤਾ ਮੈਨੂੰ ਐ ਫੀਲ ਹੋ ਰਿਹਾ ਕੁਛ ਫਰਕ ਲੱਗ ਰਿਹਾ ਹੈ ਨਾ।
ਹੋਊਗਾ।
ਮਤਲਬ ਇਹ ਜੇ ਆਪਾਂ ਰੋਜ਼ ਕਰਦੇ ਰਹੀਏ ਐਕਸਰਸਾਈਜ਼ਾਂ ਹਨਾ, ਇਹ ਬੇਸਿਕ ਤੁਹਾਨੂੰ ਕੀ ਲੱਗਦਾ ਕਿ ਬੇਸਿਕ ਘਰ ਬੈਠੇ ਕਿਹੜੀਆਂ ਇਹੋ ਜਿਹੀਆਂ ਪੰਜ ਛੇ ਐਕਸਰਸਾਈਜ਼ਾਂ ਜਿਹੜੀਆਂ ਆਪਾਂ ਨੂੰ ਫਿਟ ਰੱਖ ਸਕਦੀਆਂ?
ਹਾਂ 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 ਹਾਂ, ਕਰਨੀਆਂ ਨੇ ਇਹ। ਬੇਟੇ ਗੱਲ ਇਹ ਹੈ, ਘਰ ਤਾਂ ਹੁਣ ਇਹ ਹੈ ਵੀ ਜਿਹੜਾ ground ਦਾ ਸਵਾਦ ਆ ਉਹ ground ਦਾ ਹੀ ਆ।
ਹੂੰ
ਘਰ ਦਾ ਹੁਣ ਆ ਕਰਦੇ ਆ, ਲੈ
ਹੂੰ ਅੱਛਾ ਜੀ, ਹੂੰ ਇਹ ਹੋ ਗਿਆ।
ਆਹ ਕਰਦੇ ਆ, ਆਹ ਹੋ ਗਿਆ,
ਹਾਂ
ਆਹ ਚੀਜ਼ਾਂ ਨੇ,
ਹਾਂ, ਮਤਲਬ ਖੜੇ ਖੜੇ ਜਿਹੜੀਆਂ ਆਪਾਂ ਕਰ ਸਕਦੇ ਹਾਂ ਜੀ। ਹੂੰ
ਹਾਂ ਬਾਹਾਂ ਘੁਮਾਉਣੀਆਂ ਨੇ ਤਾਂ ਕਿ ਸਾਡੇ ਜੋੜ ਦੇ ਵਿੱਚ ਕੋਈ ਫਰਕ ਨਾ ਆਵੇ,
ਹੂੰ ਹੂੰ
ਕੋਈ ਜਮੇ ਨਾ। ਆਹ ਚੀਜ਼ਾਂ ਨੇ।
ਹਾਂ ਹਾਂ
ਗਰਦਨ ਸਿੱਧੀ ਰੱਖਣੀ ਆ, ਲੱਕ ਘੁਮਾਉਣਾ ਇਕੱਲਾ।
ਅੱਛਾ ਜੀ। ਹੂੰ ਹੂੰ। ਸਾਰੀਆਂ ਤੁਸੀਂ ਯਾਦ ਕੀਤੀਆਂ ਹੋਈਆਂ ਪੂਰੀਆਂ ਐਕਸਰਸਾਈਜ਼ਾਂ ਹੈ।
ਹਾਂ, ਇਹ ਚੀਜ਼ਾਂ ਨੇ ਸਿੱਧਾ
ਹੂੰ
ਤੁਸੀਂ ਘਰ ਇਹਦੇ ਨਾਲ ਤੁਹਾਨੂੰ ਇਹਦੇ ਬੈਨੀਫਿਟ ਨੇ, ਐਵੇਂ ਨਹੀਂ ਹਨ ਇਹ।
ਹੂੰ
ਇਹ ਜਿੰਨੀਆਂ ਮੈਂ ਤੁਹਾਨੂੰ ਦੱਸੀਆਂ ਨੇ, ਇਹ ਸਾਡੇ ਜੋੜ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ ਹੈਗਾ, ਜਾਮ ਨਹੀਂ ਹੁੰਦੇ, ਦਰਦ ਨਹੀਂ ਹੁੰਦਾ।
ਅੱਛਾ ਜੀ।
ਜੋੜ ਚਲਾਉਣ ਵਾਸਤੇ ਸਾਰੇ ਜਿਹੜੇ ਕਰਦੇ, ਠੀਕ ਬਾਤ।
ਹੂੰ ਹੂੰ ਹੂੰ
ਜਿਹੜੀ ਆਹ ਇਹ ਸਾਡੇ ਜਿਹੜੀਆਂ ਨਾੜਾਂ ਨੇ ਭੱਜਣ ਦੇ ਵਿੱਚ ਟਾਈਟ ਹੋ ਜਾਂਦੀਆਂ ਹੁੰਦੀਆਂ ਨੇ, ਜਾਂ ਸਾਡਾ 60 ਕਿਲੋ weight ਗਿਰਨਾ ਅੱਗੇ ਜਾ ਕੇ ਸਟੈਪ ਲੈਣ, ਉਹ ਨਾੜਾਂ ਸਾਡੀਆਂ ਟਾਈਟ ਹੋ ਜਾਂਦੀਆਂ ਥੋੜ੍ਹੀਆਂ ਬਹੁਤੀਆਂ।
ਹੂੰ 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 ਹੂੰ
ਇਹ ਨਾੜਾਂ ਨੂੰ ਖੋਲ੍ਹਣ ਵਾਸਤੇ, ਸਹੀ ਰੱਖਣ ਵਾਸਤੇ ਫਿਰ ਆਹ ਐਕਸਰਸਾਈਜ਼।
ਅੱਛਾ ਜੀ।
ਲੱਕ ਦੇ ਵਿੱਚ ਵੀ ਤਾਂ ਕੋਈ ਸਾਡੀ ਢੂਹੀ ਦੇ ਵਿੱਚ ਲੱਕ 'ਚ ਕੋਈ ਫਰਕ ਨਾ ਆਵੇ,
ਹੂੰ
ਚੱਲਦਾ ਰਹੇ।
<laughs> ਠੀਕ ਹੈ ਜੀ। ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ, ਬਹੁਤ ਚੰਗਾ ਲੱਗਿਆ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸਾਰੀਆਂ ਗੱਲਾਂ ਤੁਹਾਡੀਆਂ ਲੋਕਾਂ ਤੱਕ ਜਿਹੜੀਆਂ ਪਹੁੰਚਣਗੀਆਂ, ਮੈਨੂੰ ਲੱਗਦਾ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਤੁਹਾਨੂੰ ਧੰਨਵਾਦ ਤੁਹਾਡਾ ਜੀ। ਹਾਂ ਹਾਂ, ਚਲੋ
ਤੁਸੀਂ ਇਸੇ ਤਰੀਕੇ ਦੇ ਨਾਲ ਭੱਜਦੇ ਰਹੋ, ਸਾਡੇ ਸਾਰਿਆਂ ਦਾ ਮਾਣ ਤੁਸੀਂ ਵਧਾਉਂਦੇ ਰਹੋ ਔਰ ਨਾਮ ਰੋਸ਼ਨ ਕਰਦੇ ਰਹੋ ਪੰਜਾਬ ਦਾ ਵੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਐਡੀ ਦੂਰੋਂ ਆਏ ਹੋ, ਮੇਰਾ ਮਾਣ ਵਧਾਇਆ ਤੁਸੀਂ ਆ ਕੇ, ਮੇਰਾ ਹੌਸਲਾ ਹੋਰ ਵੀ ਜ਼ਿਆਦਾ ਦੁੱਗਣਾ ਹੋ ਗਿਆ।
ਬਸ ਅਸੀਂ ਹਰ ਹਫਤੇ ਆ ਜਾਇਆ ਕਰਾਂਗੇ, ਤੁਸੀਂ ਬਸ ਭੱਜਦੇ ਰਹੋ, ਤੁਸੀਂ ਹੌਸਲਾ ਆਪਣਾ ਬਰਕਰਾਰ ਰੱਖੋ ਜੀ।
ਚਲੋ, thank you, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।